ਮੈਟਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਆਪਣੇ ਪਿੰਡ ਦੇ ਵਿੱਚ ਜਿਹੜਾ ਵਾ ਇੱਕ ਰਾਈਸ ਮਿਲ ਲੱਗਣ ਜਾ ਰਹੀ ਆ। ਰਾਈਸ ਮਿਲ ਦਾ ਮਤਲਬ ਪਤਾ ਹੀ ਆ ਤੁਹਾਨੂੰ, ਸ਼ੈਲਰ, ਉਹ ਲੱਗਣ ਲੱਗਾ ਵਾ। ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਦੱਸ ਦਿਆਂ, ਭਾਜੀ ਹੁਣਾਂ ਨੂੰ ਇਹ ਦੱਸ ਦਿਆਂ ਕਿ ਅਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਪਹਿਲੀ ਤੇ ਗੱਲ ਆ, ਅਸੀਂ ਇੰਡਸਟਰੀ ਦੇ ਗਲਤ ਤਰੀਕਿਆਂ ਨਾਲ ਚੱਲਣ ਦੇ ਵਿਰੋਧੀ ਆਂ ਵੀ ਇੰਡਸਟਰੀ ਜਿਹੜੀ ਆ ਉਹ ਕਿਸ ਤਰੀਕੇ ਨਾਲ ਗਲਤ ਤਰੀਕਿਆਂ ਨਾਲ ਚੱਲਦੀ ਆ। ਜਿੱਦਾਂ ਸਾਡੇ ਏਰੀਏ ਦੇ ਵਿੱਚ ਰਾਣਾ ਸ਼ੂਗਰ ਲਿਮਟਿਡ ਆ, ਉਹਨੇ ਸਾਡੀ ਹਵਾ ਖਰਾਬ ਕਰਤੀ, ਸਾਡਾ ਪਾਣੀ ਖਰਾਬ ਕਰਤਾ। ਤੇ ਸੱਚਾਈ ਆ ਵੀ ਬੁੱਟਰ ਪਿੰਡ ਨੂੰ ਤੁਸੀਂ ਜਾਣਾ ਹੋਵੇ ਨਾ ਤੇ 20-22 ਫੁੱਟ ਸੜਕ ਆ, ਤੁਸੀਂ ਬੁੱਟਰ ਪਿੰਡ 'ਚ ਪਹੁੰਚ ਨਹੀਂ ਸਕਦੇ। ਸ਼ੋਰ ਪ੍ਰਦੂਸ਼ਣ ਆ ਉੱਥੇ। ਕਿਹੜਾ ਪ੍ਰਦੂਸ਼ਣ ਹੈ ਜਿਹੜਾ ਸਾਡੇ ਏਰੀਆ 'ਚ ਅਸੀਂ ਨਹੀਂ ਸਫਰ ਕਰ ਰਹੇ? ਸੋ ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵਾਲਿਆਂ ਨੂੰ ਹੀ ਪੁੱਛ ਲਾਂ ਵੀ ਤੁਹਾਨੂੰ ਕਿਸੇ ਨੂੰ ਪਤਾ ਕਿ ਆਪਣੇ ਪਿੰਡ ਦੇ ਵਿੱਚ ਜਿਹੜੀ ਆ ਰਾਈਸ ਮਿਲ ਦੀ ਅੱਜ ਕੱਲ੍ਹ ਤੱਕ, ਸੌਰੀ, ਸਵੇਰ ਤੋਂ ਪਹਿਲਾਂ ਤੱਕ ਕਿਸੇ ਨੂੰ ਪਤਾ ਵੀ ਆਪਣੇ ਪਿੰਡ ਦੇ ਵਿੱਚ ਮਿਲ ਲੱਗਣ ਜਾ ਰਹੀ ਆ? ਦੱਸੋ।
ਨਹੀਂ ਪਤਾ।
ਤੁਸੀਂ ਸਾਡੇ ਲਈ ਬਹੁਤ ਸਤਿਕਾਰਯੋਗ ਹੋ, ਸਾਡੇ ਭੈਣ ਭਰਾ ਹੋ ਤੁਸੀਂ। ਪਰ ਮੇਰਾ ਸਭ ਤੋਂ ਪਹਿਲਾਂ ਤੁਹਾਨੂੰ ਸਵਾਲ ਇਹ ਆ ਕਿ ਤੁਸੀਂ ਪਿੰਡ ਦੇ ਵਿੱਚ ਇੰਡਸਟਰੀ ਲਾਉਣ ਜਾ ਰਹੇ ਹੋ ਤੇ ਆਹ ਜਿਹੜੀਆਂ ਤਿੰਨ ਪੰਚਾਇਤਾਂ ਇੱਥੇ ਬੈਠੀਆਂ, ਕਿਸੇ ਪੰਚਾਇਤ ਨੂੰ ਦੱਸਿਆ ਆਪਾਂ ਵੀ ਭਾਈ ਆਪਾਂ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਆ ਰਾਈਸ ਮਿਲ ਲਾਉਣ ਲੱਗੇ ਆ? ਜਵਾਬ ਦਿਓ ਭਾਜੀ ਮੈਨੂੰ। ਤੁਸੀਂ ਭਾਜੀ?
ਨਹੀਂ ਜੀ।
ਕਾਨੂੰਨ ਕੀ ਕਹਿੰਦਾ ਪਹਿਲਾਂ?
ਕਾਨੂੰਨ ਕਹਿੰਦਾ ਜੀ, ਕਾਨੂੰਨ ਦਾ ਕਿਉਂਕਿ ਆਪਾਂ ਕਦੋਂ ਪੈਲੀ ਲਈ ਹੈ ਨਾ ਜੀ।
ਹਾਲੇ ਪੈਲੀ ਲਈ ਆ, ਪੈਲੀ ਲਈ ਕਿੱਦਣ ਆ ਤੁਸੀਂ?
10 ਮਈ ਨੂੰ ਲਈ ਸੀ ਜੀ ਅਸੀਂ।
ਅੱਛਾ ਜੀ।
10 ਮਈ ਨੂੰ ਲਈ ਹੈ ਜੀ। 10 ਮਈ ਤੋਂ ਬਾਅਦ, ਉਦੋਂ ਬਾਅਦ ਅਸੀਂ ਪੋਲੂਸ਼ਨ ਦਾ NOC ਲੈਣਾ ਹੁੰਦਾ ਜੀ, ਵੀ ਇੱਥੇ ਇੰਡਸਟਰੀ ਲੱਗ ਸਕਦੀ ਹੈ, ਨਹੀਂ ਲੱਗ ਸਕਦੀ। ਉਹ ਲਿਆ ਜੀ ਉਦੋਂ ਬਾਅਦ। ਅੱਛਾ। ਅੰਮ੍ਰਿਤਸਰੋਂ। ਕਿਉਂਕਿ ਸਾਨੂੰ ਪੰਚਾਇਤ ਦਾ ਨਹੀਂ ਪਤਾ ਸੀ, ਨਹੀਂ ਪੰਚਾਇਤ ਦਾ ਪਤਾ ਹੁੰਦਾ, ਪੰਚਾਇਤ ਕੋਲ ਚਲੇ ਜਾਂਦੇ ਸੀ। ਇਹ ਚੀਜ਼ ਦਾ ਪਤਾ ਹੁੰਦਾ ਨਹੀਂ।
ਸਰਕਾਰੀ ਤੌਰ ਤੇ ਜਿਹੜੀ ਕਾਗਜ਼ੀ ਕਾਰਵਾਈ ਹੁੰਦੀ, ਉਹ ਅਸੀਂ ਪੂਰੀ ਕਰਕੇ ਤੇ ਫੇਰ ਇਸ ਗੱਲ ਦੀ ਨਹੀਂ ਸੀ ਨੌਲੇਜ ਕਿ
ਕੀਤੀ। ਪੰਚਾਇਤ ਕੋਲ ਜਾਣਾ ਹੁੰਦਾ, ਅਸੀਂ ਪੰਚਾਇਤ ਕੋਲ ਜਾ ਵੜਦੇ, ਸਾਨੂੰ ਕੋਈ ਫਰਕ ਨਹੀਂ ਸੀ।
ਨੋਰਮਸ ਇਹ ਕਹਿੰਦੇ ਆ ਕਿ ਤੁਹਾਡੇ, ਸੌਰੀ, ਜਿਹੜਾ ਇੰਡਸਟਰੀ ਲਈ ਕੀ ਆ, ਬਾਇਲਰ ਤਾਂ ਲੱਗੇਗਾ?
ਨਹੀਂ ਜੀ।
ਨਹੀਂ ਲੱਗੇ।
ਇਹ ਪਹਿਲਾਂ ਗੱਲ ਸੁਣ ਲਓ ਸਾਰੀ, ਸਮਝ ਲਓ। ਜਿਹੜਾ ਸ਼ੈਲਰ ਹੈ ਇਹ ਸਾਡਾ ਲੱਗਣਾ ਜੀ, ਇਹਦਾ ਕੋਈ ਪੋਲੂਸ਼ਨ ਨਹੀਂ।
ਅੱਛਾ ਜੀ।
ਕੋਈ ਸ਼ੈਲਰ ਸੇਲਾ ਨਹੀਂ ਲੱਗਣਾ, ਕੋਈ ਕੱਚਾ ਲੱਗਣਾ ਵਾ, ਕੱਚਾ ਪਲਾਂਟ ਲੱਗਣਾ ਜੀ ਇਹ, ਕੋਈ ਬਾਇਲਰ ਸੇਲਾ ਨਹੀਂ ਲੱਗਣਾ ਜੀ। ਅੱਛਾ। ਹਾਂ, ਕੋਈ ਵੀ ਤੁਹਾਨੂੰ ਕੋਈ ਦਿੱਕਤ ਹੋਊਗੀ, ਅਸੀਂ ਪੋਲੂਸ਼ਨ ਕੋਈ ਨਹੀਂ ਹੈ ਸਾਡਾ ਸ਼ੈਲਰ ਦਾ। ਹਾਂ, ਹੁਣ ਵੀ ਲਿਖ ਕੇ ਦਿੰਦੇ ਆ।
ਵੀ ਇੱਕ ਚੀਜ਼ ਹੁੰਦਾ ਨਾ ਜੀ, ਪਾਣੀ ਮਿਲਦਾ ਜੀ, ਕਿਵੇਂ ਤੁਸੀਂ ਕਹਿੰਦੇ ਬੁੱਟਰ ਮਿੱਲ ਆ, ਉਹ ਚੀਜ਼ ਹੋਰ ਚੀਜ਼ ਹੈ, ਕਿਉਂਕਿ ਉਹਦਾ ਸ਼ਰਾਬ ਬਣਦੀ ਆ, ਸਾਰਾ ਕੁਛ ਬਣਦਾ, ਸ਼ੂਗਰ ਮਿੱਲ ਆ, ਸਾਰਾ ਕੁਛ ਪਤਾ ਤੁਹਾਨੂੰ, ਸਾਰਾ ਕੁਛ ਪਤਾ ਜੀ। ਪਰ ਇਹ ਚੀਜ਼ ਜਿਹੜਾ ਸ਼ੈਲਰ ਆ, ਉਹਦਾ ਕੋਈ ਪੋਲੂਸ਼ਨ ਨਹੀਂ ਜੀ ਇਹਦਾ, 1 ਰੁਪਈਏ ਦਾ ਵੀ ਪੋਲੂਸ਼ਨ ਨਹੀਂ।
ਸੈਲਰ ਦਾ ਕੋਈ ਪੋਲਿਊਸ਼ਨ?
ਹਾਂਜੀ।
ਠੀਕ ਆ। ਮੇਰੇ ਪਿੰਡ ਦੇ ਵਿੱਚ ਬਹੁਤ ਇਹੋ ਜਿਹੇ ਸਾਬਕਾ ਫੌਜੀ ਨੇ ਜਿਹੜੇ ਸੈਲਰਾਂ ਦੇ ਵਿੱਚ ਕੰਮ ਕਰਦੇ ਆ ਤੇ ਸੈਲਰਾਂ ਦੇ ਲਾਗੇ ਛਾਗੇ ਦੇ ਹਾਲਾਤ ਜਿਹੜੇ ਆ ਉਹਨਾਂ ਨੂੰ ਪਤਾ ਹੀ ਆ। ਮੈਂ ਕਹੂੰਗਾ ਪਹਿਲਾਂ ਪਲਵਿੰਦਰ ਭਾਜੀ, ਪਲੀਜ਼ ਅੱਗੇ ਆਓ। ਪਲਵਿੰਦਰ ਭਾਜੀ, ਸੈਲਰਾਂ ਦੀ ਸਮੱਸਿਆ ਕੀ ਹੈ? ਤੁਸੀਂ ਕਿੱਥੇ ਜੌਬ ਕਰਦੇ ਹੋ?
ਸਮੱਸਿਆ ਮਨਦੀਪ ਭਾਜੀ, ਚੌਲ ਲੱਗਣਗੇ ਨਾ। ਹਾਂ। ਚੌਲ ਤੇ ਲੱਗਣੇ ਹੀ ਆ।
ਹਾਂ, ਚੌਲ ਲੱਗਣਗੇ ਜੀ।
ਚੌਲ ਲੱਗਣੇ।
ਆਉਣਗੇ।
ਚੌਲ ਲੱਗਣੇ ਭਾਜੀ, ਉੱਥੋਂ ਸੁਸਰੀ ਨਹੀਂ ਮੁੱਕਣੀ। ਗੋਦਾਮਾਂ ਚੋਂ ਸੁਸਰੀ ਖਤਮ ਨਹੀਂ ਹੋਣੀ।
ਨਹੀਂ, ਗੋਦਾਮ ਸਾਡੇ ਹੋਣੇ ਨਹੀਂ ਜੀ।
ਤੁਸੀਂ ਚੌਲ ਲੱਗਣੇ ਆ ਨਾ, ਤੇ ਸੁਸਰੀ ਤੇ ਖਤਮ ਹੋਣੀ ਨਹੀਂ। ਅਸੀਂ ਉੱਥੇ ਰਾਤ ਦਿਨ ਡਿਊਟੀ ਕਰਨ ਡਏ ਆ, ਉੱਥੇ ਕਰਨ ਡਏ ਆ।
ਇੱਕ ਮਿੰਟ, ਇੱਧਰ ਕਰਿਓ। ਚੌਲ ਆਉਣਾ ਨਹੀਂ ਜੀ?
ਨਹੀਂ, ਚੌਲ ਨਹੀਂ ਆਉਣਾ ਜੀ, ਪੈਡੀ ਆਉਣਾ ਜੀ। ਪੈਡੀ ਆਉਣਾ, ਝੋਨਾ ਆਉਣਾ ਜੀ। ਝੋਨੇ ਦੇ ਅਸੀਂ
ਇੱਕ ਜਣਾ ਗੱਲ ਕਰੀਏ ਆਪਾਂ। ਇੱਧਰ ਲਾਓ, ਇੱਧਰ ਲਾਓ। ਹਾਂ, ਹਾਂਜੀ ਭਾਜੀ, ਦੱਸੋ।
ਪੈਡੀ ਆਉਣੀ ਆ। ਹਾਂ। ਤੇ ਪੈਡੀ ਦੇ ਚੌਲ ਬਣ ਗਏ ਤੇ ਉਹ ਗੋਦਾਮਾਂ 'ਚ ਲਾਉਣੇ ਆ।
ਅੱਛਾ। ਆਪਣੇ
2 ਮਹੀਨੇ 'ਚ ਆਪਣੇ
2 ਮਹੀਨੇ ਆਪਣੇ ਗੋਦਾਮ ਥੋੜ੍ਹਾ ਲਾਉਣੇ ਆ। ਉਹ ਤੇ ਅਸੀਂ ਸਰਕਾਰ ਦੇ FCI ਦੇ ਗੋਦਾਮਾਂ 'ਚ ਲਾਉਣੇ ਆ।
ਅੱਛਾ, ਹੁਣ ਅਗਲਾ ਸਵਾਲ ਇਹ ਆ ਕਿ ਜਿਹੜਾ ਰਸਤਾ ਵਾ, ਕੀ ਤੁਹਾਨੂੰ ਲੱਗਦਾ ਵੀ ਉਹ ਰਸਤਾ ਸਫੀਸ਼ੀਐਂਟ ਹੋਏਗਾ?
ਕਿਹੜਾ ਜੀ?
ਜਿਹੜਾ ਇਹ ਪਿੰਡ ਨੂੰ ਸਾਡੇ ਨੂੰ ਆਉਣ ਵਾਲਾ ਰਸਤਾ ਵਾ।
ਰਸਤਾ ਇਹ 22 ਫੁੱਟ ਹੈ ਜੀ।
ਗਾਈਡਲਾਈਨ ਦੇ ਹਿਸਾਬ ਨਾਲ ਹੀ NOC ਲਈ ਅਸੀਂ ਜੀ, ਰਸਤੇ ਦੇ ਹਿਸਾਬ ਨਾਲ, ਜੋ ਸਰਕਾਰ ਦੀ ਗਾਈਡਲਾਈਨ ਹੈ।
ਹੁਣ ਮੰਨ ਕੇ ਚੱਲੋ ਵੀ ਉਸ ਰਸਤੇ ਦੇ ਉੱਤੇ ਤੁਹਾਡੇ ਟਰੱਕ ਤਾਂ ਉਸ ਰਸਤੇ ਥਾਣੀ ਆਣਗੇ ਨਾ?
ਨਹੀਂ, ਪਰਲੇ ਰਸਤੇ ਤਾਂ ਨਹੀਂ ਆਉਣਗੇ।
ਨਹੀਂ ਮਹਾਰਾਜ, ਉਸ ਸੜਕ ਤੇ ਚੜ੍ਹਨ
ਦਿੱਤੀ, ਉਹ ਕਿਉਂ ਲਾਉਣ ਦੇਣਗੇ?
ਕਿਉਂ ਨਹੀਂ ਜੀ?
ਉਹ ਨਹੀਂ ਲਾਉਣ ਦੇ, ਸਾਡੇ ਪਿੰਡ ਦੀ ਪੈਲੀ, ਤੁਹਾਡਾ ਫਰਜ਼ ਬਣਦਾ ਸਾਡੀ ਸੜਕ ਥਾਣੀ ਲੰਘਣ।
ਨਹੀਂ, ਨਹੀਂ, ਉਹ ਨਹੀਂ ਕੋਈ ਗੱਲ ਹੈਗੀ। ਨਹੀਂ, ਵੇਖੋ,
ਦੂਸਰੀ ਗੱਲ ਇਹ, ਆਉਣਾ ਜਾਣਾ ਉਹਨਾਂ ਨੇ ਕਿਸੇ ਰਸਤੇ ਵੀ ਆ।
ਹਾਂ।
ਤੁਹਾਨੂੰ ਪਹਿਲਾਂ
ਅਸੀਂ ਕਿੱਦਾਂ ਰੋਕ ਲਾਂਗੇ? ਤੁਹਾਡੇ ਟਰੱਕਾਂ ਨੂੰ ਬਾਅਦ ਚ ਕਿੱਦਾਂ ਰੋਕ ਲਾਂਗੇ?
ਨਹੀਂ, ਨਹੀਂ, ਤੁਹਾਨੂੰ ਪਹਿਲਾਂ ਸਰਵੇ ਕਰਨਾ ਚਾਹੀਦਾ ਸੀ ਵੀ ਇਸ ਪਿੰਡ ਦੇ ਵਿੱਚ ਪਹਿਲਾਂ ਕਿੰਨੀਆਂ ਮੁਸ਼ਕਲਾਂ ਵਾ। ਤਾਂ ਅਸੀਂ 10 ਸਾਲ ਤੋਂ ਇਹ ਲੜਾਈ ਲਗਾਤਾਰ ਲੜ ਰਹੇ ਹਾਂ। ਅੱਜ ਹਵਾ ਥੋੜ੍ਹੀ ਜਿਹੀ ਪਰਾਂ ਨੂੰ ਆ ਨਾ, ਹੁਣੇ ਹਵਾ ਇੱਧਰ ਨੂੰ ਆ ਗਈ, ਤੁਸੀਂ ਬਹਿ ਨਹੀਂ ਸਕਦੇ, ਲਾਹਣ ਦੀ ਇੰਨੀ ਬਦਬੂ। ਫਿਰ ਦੂਸਰੀ ਗੱਲ ਇਹ, ਟਰੈਕਟਰਾਂ ਵਾਲੇ ਆਉਂਦੇ ਗੰਨਾ ਲੈ ਕੇ, ਉਦਾਂ ਟਰੱਕਾਂ ਵਾਲਿਆਂ ਨੇ ਆਉਣਾ, ਉੱਥੇ ਲਾਈਨਾਂ ਲੱਗਦੀਆਂ ਬੁੱਟਰਾਂ ਵੱਲ ਨੂੰ।
ਲੱਗਣ ਦੀਆਂ ਕਿ ਨਹੀਂ?
ਸਾਡੀਆਂ ਕੁੜੀਆਂ ਉੱਥੋਂ ਦੀ ਲੰਘਦੀਆਂ, ਉਧਰ ਨੂੰ ਮੂੰਹ ਕਰਕੇ ਪਿਸ਼ਾਬ ਕਰਦੇ ਭਾਈ ਸਾਹਿਬ, ਠੀਕ ਆ। ਫਿਰ ਉਹ ਸਾਡੀਆਂ ਸੜਕਾਂ ਟੁੱਟੀਆਂ ਸੀ, ਉਹਨਾਂ ਵਿਚਾਰੀਆਂ ਨੇ ਪੌਂਚੇ ਚੁੱਕਣੇ ਨਾ, ਉਹਨਾਂ ਕਹਿਣਾ ਸਲਵਾਰਾਂ ਵੀ ਲਾਹ ਦਿਓ, ਕਿਉਂਕਿ ਉਹ ਜਲੰਧਰ ਵੱਲੋਂ, ਲੁਧਿਆਣੇ ਵੱਲੋਂ ਇੱਧਰੋਂ ਆਏ ਸੀ। ਅਸੀਂ ਕਿਹਦੇ ਨਾਲ ਕਿਹਦੇ ਨਾਲ ਰੋਜ਼ ਲੜਾਈ ਲਵਾਂਗੇ ਜੀ, ਸਾਨੂੰ ਦੱਸੋ।
ਅਸੀਂ ਤੁਹਾਡੇ ਡਰਾਈਵਰਾਂ ਨਾਲ ਲੜ ਨਹੀਂ ਸਕਦੇ ਰੋਜ਼?
ਜੇ ਤੁਹਾਡਾ ਪਹਿਲਾਂ ਹੁੰਦਾ ਤੇ ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਹੋਣਾ। ਅਸੀਂ ਤਾਂ ਐਡਾ ਵੱਡਾ ਸੰਤਾਪ ਭੋਗ ਰਹੇ ਨਾ, ਅਸੀਂ ਤੇ ਪਿੰਡ ਛੱਡਣ ਨੂੰ ਤਿਆਰ। ਤੁਹਾਨੂੰ ਪਤਾ ਕਿੰਨੇ ਧਰਨੇ ਲੱਗੇ ਇੱਥੇ, ਕੀ ਕੁਛ ਹੋਇਆ। ਤੁਸੀਂ ਨੈਟ ਤੋਂ ਚੈੱਕ ਕਰੋ ਵੀ ਇਹ ਕਦੋਂ ਦੇ ਲੜਾਈਆਂ ਲੜਨ ਡਏ, ਇਸੇ ਕਰਕੇ ਹੀ ਸਰ।
ਅੱਖਾਂ 'ਚ ਕਾਲਖ ਪੈ ਜਾਂਦੀ ਆ।
ਦੱਸੋ, ਸਾਨੂੰ ਕੋਈ ਟਾਈਮ ਦੇ ਦਿਓ ਵੀ ਇਸ ਜਿਹੜੀ ਆ, ਅਸੀਂ ਉਹ
ਸਾਡੇ ਜੇ ਸਵਾਹ ਅਸੀਂ ਹਰ ਇੱਕ
ਹੁਣ ਮੈਨੂੰ ਇਹ ਦੱਸੋ ਕਿ ਤੁਸੀਂ ਇੰਡਸਟਰੀ ਲਾਉਣ ਲੱਗੇ ਜੇ, ਸਭ ਤੋਂ ਪਹਿਲਾਂ ਸਾਨੂੰ ਪੁੱਛਿਆ? ਕਿਸੇ ਨੂੰ ਪੁੱਛਿਆ ਪਿੰਡ ਦੇ ਵਿੱਚੋਂ?
ਫਿਰ ਤੁਸੀਂ ਜਿਹੜੀ ਫੱਕ ਉਹਨੂੰ ਨਹੀਂ ਰੋਕ ਸਕਦੇ। ਹਵਾ ਆਉਣੀ, ਫੱਕ ਉੱਡਣੀ ਉੱਡਣੀ। ਸਾਡੇ ਇੱਕ ਪਾਸੇ 2-2 ਕਿਲੋ ਸਵਾਹ ਇਕੱਠੀ ਕਰਦੇ, ਇੱਕ ਪਾਸੇ ਅਸੀਂ 2-2 ਕਿਲੋ ਫੱਕ ਇਕੱਠੀ ਕਰਾਂਗੇ ਰੋਜ਼ ਦੀ। ਸਾਨੂੰ ਪੁੱਛ ਕੇ ਤੇ ਵੇਖੋ ਸਾਡੇ ਰੋਣੇ ਕੀ। ਅਸੀਂ ਤੇ ਪਿੰਡ ਛੱਡਣ ਨੂੰ ਤਿਆਰ, ਭਾਵੇਂ ਸਾਰਾ ਪਿੰਡ ਅੱਜ ਕੋਈ ਆ ਕੇ ਖਰੀਦ ਲੇ।
ਅਸੀਂ ਸਰ ਤੁਹਾਡੇ ਦੋਸ਼ੀ ਥੋੜ੍ਹਾ।
ਅਸੀਂ ਦੋਸ਼ੀ ਨਹੀਂ ਆ। ਅਸੀਂ ਖੰਡ ਕਿੱਥੋਂ ਖਾਣੀ, ਅਸੀਂ ਚੌਲ ਕਿੱਥੋਂ ਖਾਣੇ ਆ, ਸਾਨੂੰ ਪਤਾ ਸਾਰੀ ਗੱਲ ਦਾ ਵੀਰ, ਪਰ ਅਸੀਂ ਇੱਕ ਸੰਤਾਪ ਭੋਗਣ ਡਏ, ਦੂਜਾ ਅਸੀਂ ਕਿੱਥੋਂ ਗਲ ਪਾ ਲਈਏ? ਸਾਨੂੰ ਦੱਸੋ ਅਸੀਂ ਕਿਹੜੇ ਪਾਸੇ ਜਾਵਾਂਗੇ? ਤੁਸੀਂ ਸਾਡੀ ਜਿਹੜੀ ਉਹ ਮਜਬੂਰੀ ਨੂੰ ਸਮਝੋ ਇੱਕ। ਸਾਡੀਆਂ ਧੀਆਂ ਭੈਣਾਂ ਨੂੰ ਇਹਨਾਂ ਕਾਹੇ ਜੋਗਾ ਨਹੀਂ ਛੱਡਿਆ ਜਦੋਂ ਉਹ ਸਲਵਾਨਾਂ ਚੁੱਕ ਕੇ ਉੱਤੇ ਆਉਂਦੀਆਂ ਸੀ ਤੇ ਉਹ ਉਹ ਜਲੰਧਰ ਵਾਲੇ ਦੇ ਆਏ, ਲੁਧਿਆਣੇ ਵਾਲੇ ਦੇ ਮੁੰਡੇ ਆਏ, ਉਹਨਾਂ ਨੂੰ ਕੀ ਲੈਣਾ?
ਪਿੰਨੀਆਂ ਦੱਸਦੇ ਆ।
ਪਿਸ਼ਾਬ ਉਹ ਸਾਡੀਆਂ ਕੁੜੀਆਂ, ਸਾਡੇ ਤਿੰਨ ਸਕੂਲ ਵਾ, ਉਹ ਤਿੰਨਾਂ ਸਕੂਲਾਂ ਦੀਆਂ ਤਿੰਨ ਪੰਚਾਇਤਾਂ ਵਾ, ਤਿੰਨ ਸਕੂਲ ਆ ਤੇ ਇੱਧਰ ਹਰਦਵਾਨ, ਨੰਗਲੀ, ਜੋ ਸਾਡੇ ਤਿੰਨ ਪਿੰਡ ਆ, ਕੁੜੀਆਂ ਸਾਡੀਆਂ ਗਰੀਬ, ਦੋਵੇਂ ਪਾਸੇ ਸਾਡਾ ਬਹੁਤ ਵੱਡਾ ਵਿਹੜਾ ਵਾ, ਇੱਧਰ ਵੀ ਤੇ ਮਜ਼੍ਹਬੀ ਸਿੰਘ ਉੱਧਰ, ਸਾਰੀਆਂ ਕੁੜੀਆਂ ਤੁਰ ਕੇ ਜਾਂਦੀਆਂ, ਨੌਜਵਾਨ ਕੁੜੀਆਂ ਕਿੱਥੇ ਜਾਣਗੀਆਂ? ਉਹ ਤੇ ਸਿੱਧਾ ਪਿਸ਼ਾਬ, ਲੇੜੇ ਹੁੰਦੇ ਤਮਾਕੂ ਲਾਏ, ਸਿੱਧਾ ਪਿਸ਼ਾਬ ਕਰਦੇ, ਉਹ ਵੇਖ ਕੇ ਉਹਨਾਂ ਟਰੱਕਾਂ ਵਾਲਿਆਂ ਥੋੜ੍ਹੀ ਜੋ ਇੱਥੋਂ ਲਾਈਨਾਂ ਲੱਗਣੀਆਂ ਉੱਥੇ ਤੱਕ, ਨੰਗਲੀ ਤੱਕ ਲਾਈਨਾਂ ਲੱਗੀਆਂ ਹੋਣੀਆਂ।
ਨਾਲੇ ਇਹ ਸੜਕ ਤੁਹਾਡੇ ਲਈ, ਤੁਹਾਡੇ ਸਾਡੇ ਪਿੰਡ ਲਈ ਆ ਸੜਕ ਉਹ। ਤੁਹਾਡੇ ਸੈਲਰਾਂ ਲਈ ਸੜਕ ਨਹੀਂ ਬਣਦੀ ਵੀ ਤੁਸੀਂ ਆਣ ਕੇ ਸੈਲਰ ਲਾ ਲਿਆ, ਉਹ ਵੀ ਬਿਨਾਂ ਪਰਮਿਸ਼ਨ ਤੋਂ ਸਾਡੀ ਤੋਂ। ਹੁਣ ਇਹ ਆ ਵੀ ਆਹ ਸਾਡੀ ਪੰਚਾਇਤ ਆ, ਨਾਲ ਮੋਤਬਰ ਲੋਕ ਆ, ਇਹ ਜੋ ਫੈਸਲਾ ਕਰਨਗੇ ਉਹ ਤੁਹਾਨੂੰ ਫੈਸਲਾ ਮੰਨਣਾ ਪੈਣਾ ਵਾ। ਭਾਵੇਂ ਤੁਸੀਂ ਹਾਈ ਕੋਰਟ ਚਲੇ ਜਾਓ, ਭਾਵੇਂ ਤੁਸੀਂ ਸੁਪਰੀਮ ਕੋਰਟ ਚਲੇ ਜਾਓ, ਜੋ ਫੈਸਲਾ ਕਰਨਗੇ ਇਹ ਲੋਕ ਕਰਨਗੇ। ਦੱਸੋ ਵੀ ਪਿੰਡ ਵਾਲਿਓ ਕੀ ਕਰਨਾ?
ਨਹੀਂ ਬਈ, ਸਾਡਾ ਬੜਾ ਭੋਗਣ ਡਏ।
ਸਾਡਾ ਅੱਗੇ ਰਸਤਾ ਵੀ ਬਲੌਕ ਹੋ ਜਾਣਾ, ਦੂਜਾ ਰਸਤਾ ਬਲੌਕ ਕਰ
ਇੱਥੇ
ਤੇ ਸਾਡੇ ਸਕੂਲਾਂ ਦੀਆਂ ਬੱਸਾਂ ਜਿਹੜੀਆਂ ਮਹਿਤੇ ਸਕੂਲੇ ਜਾਣੀਆਂ ਹੁੰਦੀਆਂ, ਬੱਸਾਂ ਇਹ ਰੋਡੇ ਜਾਂਦੀਆਂ, ਉਹ ਵੀ ਬੰਦ ਹੋ ਗਿਆ।
ਅਜੇ ਸਾਡੇ ਜਨਾਨੀਆਂ ਨਹੀਂ ਇੱਥੇ ਆਈਆਂ। ਜੇ ਇੱਥੇ ਜਨਾਨੀਆਂ ਆ ਗਈਆਂ ਤੇ ਤੁਸੀਂ ਉਹਨਾਂ ਕੋਲ ਰੋਣੇ ਉਹਨਾਂ ਦੇ ਸੁਣ ਕੇ ਵੇਖਿਓ ਵੀ ਤੁਹਾਨੂੰ ਆਪੇ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਵਾਕਿਆ ਹੀ ਇਹ।
ਨਹੀਂ, ਤੁਸੀਂ ਸਾਡੇ ਜੋ ਇੱਥੇ ਆਣ ਕੇ ਲਾਉਣ ਡਏ, ਤੁਸੀਂ ਆਪਣੇ ਪਿੰਡ 'ਚ ਲਾ ਕੇ ਵਿਖਾਓ ਹਾਂ।
ਹੁਣ ਇੱਥੇ ਜਰਮਨ ਆ ਪ੍ਰਧਾਨ ਜੀ ਆਏ ਆ। ਪ੍ਰਧਾਨ ਜੀ, ਕੀ ਮੰਨਦੇ ਹੋ ਇਹਨੂੰ ਵੀ ਇੰਡਸਟਰੀ ਲੱਗਣੀ ਚਾਹੀਦੀ ਆ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਰੇ ਸ਼ਾਂਤ। ਪ੍ਰਧਾਨ ਜੀ, ਤੁਸੀਂ ਕੀ ਆਂਹਦੇ ਹੋ, ਇੰਡਸਟਰੀ ਲੱਗਣੀ ਚਾਹੀਦੀ ਆ ਪਿੰਡ ਦੇ ਵਿੱਚ ਕਿ ਨਹੀਂ ਲੱਗਣੀ ਚਾਹੀਦੀ? ਕੀ ਹਾਲਾਤ ਨੇ ਪਿੰਡ?
ਉਹ ਆਪਾਂ ਕਾਨੂੰਨ ਦੇ ਹਿਸਾਬ ਨਾਲ ਵੇਖਾਂਗੇ, ਹਾਂ, ਕਿ ਇਹ ਕੀ ਉਹਦੇ ਵਿੱਚ ਹੈਗਾ, ਆਪਾਂ ਲਾ ਸਕਦੇ, ਪਿੰਡ ਤੋਂ ਕਿੰਨੀ ਦੂਰੀ ਤੇ ਲਾ ਸਕਦੇ ਆਂ। ਜੇ ਤੇ ਉਹ
ਜਦੋਂ ਪਿੰਡ ਦੀ, ਨਹੀਂ, ਪਿੰਡ ਦੀ ਮਨਜ਼ੂਰੀ ਨਹੀਂ ਹੈਗੀ, ਲਾ ਕਿੱਦਾਂ ਸਕਦੇ ਆ?
ਮੈਂ ਉਹ ਕਹਿਣਾ ਵੀ ਜੋ ਵੀ ਕਾਨੂੰਨ ਦੇ ਵਿੱਚ ਉਹ ਵਾਕਈ ਜੇ ਮਨਜ਼ੂਰੀ ਬਣਦੀ ਉਹ ਤਾਂ ਲੈਣੀ ਹੋਊਗੀ।
ਤੁਹਾਨੂੰ ਪ੍ਰਧਾਨ ਜੀ, ਇੱਕ ਚੀਜ਼ ਹੋਰ ਮੈਨੂੰ ਦੱਸੋ ਵੀ ਤੁਹਾਨੂੰ ਸਾਡੇ ਏਰੀਏ ਦੇ ਵਿੱਚ ਸਮੱਸਿਆਵਾਂ ਪਹਿਲਾਂ ਹੈਗੀਆਂ ਕਿ ਨਹੀਂ ਹੈਗੀਆਂ?
ਬਿਲਕੁਲ ਹੈਗੀਆਂ, ਮਿੱਲ ਦੀ ਤੇ ਬਿਲਕੁਲ ਤੁਹਾਡੇ ਸਾਹਮਣੇ ਚੱਲਦੀ।
ਟ੍ਰੈਫਿਕ ਦੀ ਸਮੱਸਿਆ ਸਾਡੇ ਪਿੰਡ 'ਚ ਹੈਗੀ ਕਿ ਨਹੀਂ ਹੈਗੀ ਆਲਰੇਡੀ, ਉਹ ਬੁੱਟਰ ਪਿੰਡ ਦੇ ਵਿੱਚ? ਤੇ ਕੀ ਤੁਸੀਂ ਇਹ ਵੀ ਚਾਹੁੰਦੇ ਜੇ ਵੀ ਹੁਣ ਧਰਦੇਵ ਪਿੰਡ ਨੂੰ ਜਿਹੜਾ ਨੰਗਲੀ ਦਾ ਐਂ ਦੀ ਝੱਟ ਦੇਣੀ ਅਸੀਂ ਮਹਿਤੇ ਜਾ ਪਹੁੰਚਦੇ, ਉਹ ਵੀ ਬੰਦ ਕਰ ਦਈਏ ਹੁਣ?
ਮੈਂ ਕਹਿਣ ਡਿਆ ਵੀ ਜੋ ਕਾਨੂੰਨ ਦੇ ਵਿੱਚ ਉਹ ਹੋਣਾ ਚਾਹੀਦਾ, ਮੈਂ ਇਹਦੇ ਵਿੱਚ ਇਸ ਤੋਂ ਵੱਧ ਕੋਈ ਕਮੈਂਟ ਨਹੀਂ ਕਰ ਸਕਦਾ।
ਚਲੋ ਜੀ, ਹਾਂਜੀ।
ਹਾਂ।
ਸਿੱਧੀ ਕਰੋਗੇ, ਨਹੀਂ, ਟਰੈਕਟਰ ਨਹੀਂ ਲੱਗਣੀ ਚਾਹੀਦੀ।
ਹਾਂਜੀ।
ਕਿਹੜੇ ਪਾਸੇ ਕੱਢਾਂਗੇ?
ਬਾਕੀ ਸ਼ਾਂਤ ਹੋ ਜਾਇਆ ਕਰੋ। ਹਾਂ।
ਵੇਖੋ, ਜੇ ਕੋਈ ਸੀਰੀਅਸ ਬਿਮਾਰੀ ਦਾ ਪੇਸ਼ੈਂਟ ਹੋਊਗਾ, ਉਹਨੂੰ ਕੋਈ ਸਮੱਸਿਆ ਆ ਜਾਊਗੀ, ਜੇ ਇਧਰੋਂ ਰੋਡ ਬੰਦ ਹੋਊਗਾ ਤੇ ਅਸੀਂ ਇੰਦੀ ਕੱਢ ਲੈਨੇ ਆ, ਤੇ ਮੁੜ ਕੇ ਅਸੀਂ ਕਿਹੜੇ ਪਾਸੇ ਖੜਾਂਗੇ ਉਹਨੂੰ?
ਇਹ ਤੇ ਆਪਣਾ ਕੋਈ ਨਾ ਕੋਈ ਮਸਲਾ ਹੱਲ ਰਸਤੇ ਦਾ ਜਿਹੜਾ ਕੋਈ ਟਾਈਮ ਬਾਉਂਡ ਹੋ ਜਾਏ ਜਾਂ ਕਿੱਦਾਂ।
ਨਹੀਂ, ਟਾਈਮ ਬਾਉਂਡ ਕੀ ਜੀ, ਰੱਦ ਆ ਸਾਡੇ ਵੱਲੋਂ। ਬਿਲਕੁਲ ਨਹੀਂ, ਅਸੀਂ ਪਿੰਡ ਦੇ ਵਿੱਚ ਲੱਗਣ ਹੀ ਨਹੀਂ ਦੇਣੀ। ਹਾਂ।
ਅਸੀਂ ਤਾਂ ਪਹਿਲਾਂ ਬੜਾ ਸੰਤਾਪ ਭੋਗਣ ਡਏ
ਹਾਂ।
ਮੈਂ ਪੰਜ ਜਾਂ ਛੇ ਸਕੂਲ ਬੱਸਾਂ ਇਹੋ ਜਿਹੀਆਂ ਦੇਖਦਾ ਜਿਹੜੀਆਂ ਹਰ ਰੋਜ਼ ਸਵੇਰੇ ਬੱਚੇ ਲੈ ਕੇ ਇਧਰੋਂ ਦੀ ਜਾਂਦੀਆਂ ਤੇ ਇਧਰੋਂ ਦੀ ਵਾਪਸ ਆਉਂਦੀਆਂ। ਬਾਕੀ ਹੋਰ ਅਜੇ ਮੈਨੂੰ ਕੋਈ ਬੱਸ ਜਿਹੜੀ ਨਿਗਾਹ 'ਚ ਨਾ ਆਈ ਹੋਵੇ, ਪਰ ਮੈਂ ਛੇ ਸਕੂਲਾਂ ਦੀਆਂ ਬੱਸਾਂ ਮੈਂ ਹੁਣ ਗਿਣਾ ਸਕਦਾ। ਖਾਲਸਾ ਅਕੈਡਮੀ ਦੀ ਬੱਸ, ਦਸ਼ਮੇਸ਼ ਪਬਲਿਕ ਸਕੂਲ ਦੀ ਬੱਸ, ਲਿਟਲ ਸਕਾਲਰ ਦੀ, ਚੁੰਗਾ ਵਾਲੇ ਸਕੂਲ ਦੀ ਤੇ ਜਨਤਾ ਸਕੂਲ ਦੀ।
ਇੱਕ ਸਕੂਲ ਦੀਆਂ ਪੰਜ ਪੰਜ ਬੱਸਾਂ।
ਅਜੇ ਉਹ ਜਿਹੜੀ ਆਪਣੀ ਮੇਰੇ ਖਿਆਲ ਨਾਲ ਡਿਪਸ ਜਾਂ ਨਾਥ ਦੀ ਖੂਹੀ, ਮੈਨੂੰ ਨਹੀਂ ਪਤਾ, ਪਰ ਇਹ ਪੰਜ ਬੱਸਾਂ ਮੈਨੂੰ ਰੋਜ਼ ਮਿਲਦੀਆਂ ਤੇ ਸਾਨੂੰ ਇੱਕ ਬੱਸ ਨੂੰ ਬੱਸ ਓਵਰਟੇਕ ਕਰਨ ਲੱਗਿਆ ਪਤਾ ਨਹੀਂ ਕਿੰਨੀ ਕੁ ਮੁਸ਼ਕਲ ਆਉਂਦੀ ਆ। ਤੇ ਜਦੋਂ ਟਰੱਕ ਲੱਗੇ ਹੋਣਗੇ, ਅਸੀਂ ਤੇ ਨਹੀਂ ਬੱਸਾਂ ਕੱਢ ਸਕਦੇ। ਅਸੀਂ ਬੱਚਿਆਂ ਦੀ ਜਾਨ ਨਾਲ ਰਿਸਕ ਲੈ ਸਕਦੇ ਹਾਂ? ਕਦੀ ਵੀ ਨਹੀਂ ਲੈ ਸਕਦੇ। ਸਾਡੇ ਵਾਸਤੇ ਤੇ ਰਸਤਾ ਉਦਾਂ ਹੀ ਬੰਦ ਹੋ ਜਾਣਾ ਹੈ।
ਹਾਂਜੀ ਰਾਣੇ ਭਾਈ ਜੀ, ਪਹਿਲਾਂ ਕੀ ਹਾਲਾਤ ਆ ਤੁਹਾਡੇ ਏਰੀਏ ਦੇ?
ਮਨਦੀਪ ਸਿੰਘ, ਪਹਿਲਾਂ ਸਾਡੀ ਲੜਾਈ ਇਹਨਾਂ ਨਾਲ, ਰਾਣੇ ਮਿੱਲ ਨਾਲ, ਪਾਣੀ ਸਵਾਹ ਦੀ। ਤੇ ਦੂਜੀ ਲੜਾਈ ਹੁਣ ਇਹ ਸਾਡਾ ਖੜੀ ਕਰਕੇ ਬਹਿ ਗਏ, ਦੱਸੋ ਰਸਤਾ, ਤੇ ਇਹ ਰਸਤਾ ਬਚਿਆ ਮਾੜਾ ਮੋਟਾ ਤੇ ਇਹ ਬਲੌਕ ਕਰਨ ਲੱਗੇ ਆ।
ਤੁਹਾਨੂੰ ਪੁੱਛਿਆ ਕਿਸੇ ਨੂੰ?
ਨਾ ਕੋਈ ਪੁੱਛਿਆ, ਨਾ ਸਰਪੰਚ ਨੂੰ, ਨਾ ਮੈਂਬਰ ਨੂੰ, ਨਾ ਪਿੰਡ ਦੇ ਮੋਹਤਬਰ ਨੂੰ। ਆਹ ਇੱਥੇ ਬੋਰਡ ਲੱਗਾ ਵੇਖਿਆ ਅੱਜ ਰਾਈਸ ਮਿਲ। ਅਸੀਂ ਅੱਜ ਹੈਰਾਨ ਹੋ ਗਏ ਕਿ ਇਹ ਬੋਰਡ ਕਿੱਥੋਂ ਲੱਗ ਗਿਆ ਆਣ ਕੇ।
ਹਾਂਜੀ, ਤੁਹਾਡੇ ਨੋਟਿਸ 'ਚ ਹੈਗਾ ਇਹ ਪਹਿਲਾਂ ਕੁਛ?
ਨਹੀਂ, ਨਹੀਂ, ਬਿਲਕੁਲ ਨਹੀਂ। ਉਹ ਤੇ ਅੱਜ ਹੀ ਪਤਾ ਲੱਗਾ ਸਾਰਾ ਇਹ ਤੇ। ਅੱਜ ਮੈਂਬਰ ਪੰਚਾਇਤ ਦਾ ਮੈਨੂੰ ਉਹਨਾਂ ਫੋਨ ਆਇਆ ਵਾ ਕਿ ਇਦਾਂ ਕਰਕੇ ਉੱਥੇ ਮਿੱਲ ਲੱਗਣ ਲੱਗੀ ਆ ਇਹ, ਮੈਂ ਤੁਹਾਨੂੰ ਪਤਾ? ਮੈਂ ਵੀ ਨਹੀਂ ਪਤਾ ਹੀ ਨਹੀਂ।
ਹਾਂਜੀ ਸਰਪੰਚ ਸਾਹਿਬ, ਤੁਹਾਨੂੰ ਪਤਾ?
ਸਾਡੇ ਕੋਈ ਨੌਲੇਜ ਨਹੀਂ, ਅੱਜ ਵੀਡੀਓ ਵੇਖੀ ਤਾਂ ਪਤਾ ਲੱਗਾ।
ਦੇਖੋ ਜੀ ਸਰਦਾਰ ਜੀ, ਸਾਡੇ ਪਿੰਡ ਦੇ ਲੋਕਾਂ ਦਾ ਫੈਸਲਾ ਇਹ ਆ ਵੀ ਅਸੀਂ ਤੁਹਾਡੀ ਜਿਹੜੀ ਆ ਮਿੱਲ ਉਹ ਨਹੀਂ ਲੱਗਣ ਦੇਣੀ।
ਠੀਕ ਹੈ, ਕੋਈ ਹੱਲ ਇਹਦਾ ਦੱਸੋ।
ਹੱਲ ਇਹੋ ਹੀ ਆ ਜੀ, ਅਸੀਂ ਅੱਜ ਤੋਂ, ਇੱਕ ਮਿੰਟ।
ਮੈਂ ਦੱਸਦਾ ਤੁਹਾਨੂੰ। ਅਸੀਂ ਇਹ ਸਾਰੀਆਂ ਚੀਜ਼ਾਂ ਮੱਦੇਨਜ਼ਰ ਰੱਖ ਕੇ, ਹਾਂ, 2 ਕਿੱਲੇ 'ਚ ਸੈਲਰ ਲੱਗਦਾ। ਅਸੀਂ ਤਕਰੀਬਨ 3.75 ਕਿੱਲੇ ਲਏ ਆ, ਇਹੋ ਹੀ ਸੋਚ ਕੇ ਕਿ ਕੋਈ ਵੀ ਗੱਡੀ, ਇੱਕ ਤੇ ਤੁਹਾਨੂੰ ਹਰ ਇੱਕ ਨੂੰ ਪਤਾ ਵੀ ਚੋਰੀ ਦਾ ਅੱਜ ਕੱਲ੍ਹ ਕੀ ਹਾਲਾਤ ਆ, ਗੱਡੀ ਬਾਹਰ ਖਲੋ ਹੀ ਨਹੀਂ ਸਕਦੀ। ਮਾਲ ਲਾਹ ਕੇ ਲੈ ਜਾਂਦੇ ਸੀ, ਕਿਉਂਕਿ ਆੜ੍ਹਤ ਵੀ ਨਾਲ ਕਰਦੇ ਆ, ਸਾਨੂੰ ਪਤਾ। ਅਸੀਂ ਜਿਹੜੀ ਵੱਧ ਜਗ੍ਹਾ ਲਈ ਆ, ਇਸੇ ਕਰਕੇ ਹੀ ਲਈ ਆ ਵੀ ਅਸੀਂ ਨਾਲ ਜਿਹੜੀ ਵੀ ਗੱਡੀ ਆਉਣੀ ਆ, ਉਹ ਕੰਡਾ ਕਰਕੇ ਸਾਡੀ ਗੱਡੀ ਅੰਦਰ ਜਾਣੀ। ਮਤਲਬ ਇਹ ਲਿਖ ਕੇ ਵੀ ਅਸੀਂ ਦੇਣ ਨੂੰ ਤਿਆਰ ਆ ਕਿ ਕੋਈ ਵੀ ਗੱਡੀ ਸੜਕ ਦੇ ਉੱਤੇ ਨਹੀਂ ਰੁਕੂਗੀ।
ਇਹ ਸਰਦਾਰ ਜੀ ਜਿਹੜੀ ਆਪਣੀ ਟਾਂਗਰੇ ਆ।
ਇੱਕ ਮਿੰਟ, ਇੱਕ ਮਿੰਟ, ਹਾਂ, ਜਵਾਬ, ਇੱਕ ਮਿੰਟ, ਇਹ ਜਵਾਬ ਲੈ ਲਈਏ। ਹਾਂ।
ਟਾਂਗਰੇ ਰਾਈਸ ਮਿਲ ਲੱਗੀ ਆ, ਕਿੰਨੇ ਕਿੱਲਿਆਂ 'ਚ ਹੋਊਗੀ? ਮਤਲਬ 5-10 ਕਿੱਲਿਆਂ ਦੇ ਵਿੱਚ ਰਾਈਸ ਮਿਲ ਵਾ, ਤੇ ਟਰੱਕਾਂ 'ਚ ਜਾ ਕੇ ਲਾਈਨ ਵੇਖੋ, ਬਾਹਰ ਉਹਦਾ ਰੋਡ ਤੇ ਲਾਈਨ ਲੱਗੀ ਹੈ ਜੇ।
ਇਹ ਤੁਹਾਡਾ ਰਾਈਸ ਸੈਲਰ ਜਿਹੜਾ ਮਹਿਤੇ ਵਾਲਾ।
ਹਾਂਜੀ।
ਧਿਆਨ ਨਾਲ ਸੁਣਿਓ। ਇੱਕ ਮਿੰਟ ਜੀ, ਇੱਕ ਮਿੰਟ। ਬਾਕੀ ਸਾਰੇ ਸ਼ਾਂਤ ਹੋ ਜਾਇਆ ਕਰੋ, ਕੱਲਾ ਬੰਦਾ ਬੋਲਿਆ ਕਰੋ ਜਿਹਨੇ ਬੋਲਣਾ। ਮਹਿਤੇ ਰਾਈਸ ਫੈਕਟਰੀਜ਼ ਜਿਹੜੀਆਂ, ਰਾਈਸ ਮਿਲ ਜਿਹੜੀਆਂ ਹੈਗੀਆਂ, ਉਹਨਾਂ ਦੇ ਟਰੱਕ ਜਿਹੜੇ ਆ ਉਹ ਤੇ ਬਾਹਰ ਉੱਥੇ ਸੜਕ ਤੇ ਖਲੋਤੇ ਹੁੰਦੇ, ਹਾਈਵੇ ਦੇ ਉੱਤੇ।
ਚਲੋ, ਕਿਸੇ ਦੀ ਅਸੀਂ ਗੱਲ ਨਹੀਂ ਕਰਦੇ।
ਚਾਰ ਪੰਜ ਟਰੱਕ ਖੜੇ ਹੁੰਦੇ, ਵੱਧ ਨਹੀਂ ਖੜੇ ਹੁੰਦੇ ਜੀ, ਉਹ ਦੱਸੋ ਸੜਕ ਦੇ।
ਦੇਖੋ, ਇਹ ਰੋਡ ਤੇ ਚਾਰ ਪੰਜ ਟਰੱਕ ਖੜੇ ਹੋ ਗਏ ਤੇ ਲੋਕਾਂ ਦਾ ਰਸਤਾ ਲੰਘਣਾ ਮੁਸ਼ਕਲ ਹੋ ਜਾਣਾ।
ਉਹ ਨਹੀਂ ਨਹੀਂ, ਮੈਂ ਉਹ ਗੱਲ ਦੱਸਦਾ ਨਾ, ਖੜੇ ਹੁੰਦੇ ਨੇ ਚਾਰ, ਵੱਧ ਤੋਂ ਵੱਧ ਚਾਰ ਟਰੱਕ ਜੀ। ਉਹ ਵੀ ਹੁਣ ਆਪਾਂ ਗੱਲ ਕਰਤੀ ਨਾ ਇੱਥੇ, ਉਹ ਅੰਦਰ ਹੋਣਗੇ ਵੀ ਬਾਹਰ ਖੜਨੇ ਨਹੀਂ ਟਰੱਕ, ਕਿਉਂਕਿ ਪੈੜੀ ਦਾ ਟਰੱਕਾਂ ਚੁੱਕੇ ਨੇ ਨਾ।
ਜੋ ਵੀ ਕਹੋਗੇ ਅਸੀਂ ਲਿਖ ਕੇ ਦੇਣ ਨੂੰ ਤਿਆਰ ਆ ਜੀ। ਕੱਲ੍ਹ ਨੂੰ ਵੀ ਕੋਈ ਦਿੱਕਤ ਆਵੇ ਤੇ ਅਸੀਂ ਉਹਦਾ
ਤੇ ਰਾਣਾ ਵੀ ਸਾਨੂੰ ਇਹੋ ਗੱਲਾਂ
ਇਹੋ ਗੱਲ ਕਹਿੰਦੇ ਆ।
ਰਾਣੇ ਦੀ ਗੱਲ ਅਸੀਂ
ਰਾਣੇ ਦੀ ਹੁਣ ਆਪਾਂ ਗੱਲ ਨਹੀਂ ਕਰਦੇ।
ਤੁਸੀਂ ਵੀ ਰਾਣੇ ਬਣ ਜਾਣਾ ਵਾ ਸਾਡੇ ਵਾਸਤੇ। ਨਾ, ਨਾ, ਨਾ। ਤੁਸੀਂ ਵੀ ਰਾਣੇ ਬਣ ਜਾਣਾ ਸਾਡੇ ਵਾਸਤੇ।
ਪਿੰਡ ਆ ਸਾਡਾ।
ਸਾਡੇ ਵਾਸਤੇ ਤੁਸੀਂ ਵੀ ਰਾਣੇ ਬਣ ਜਾਣਾ ਵਾ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਜਿਹੜੀ ਗੱਲ ਕਰਾਂਗੇ, ਜੱਟ ਭਰਾ ਵਾਂ ਅਸੀਂ ਤੁਹਾਡੇ, ਅਸੀਂ ਕੋਈ ਬਾਹਰੋਂ ਨਹੀਂ ਆਏ, ਰੰਗੜ ਨੰਗਲ ਪਿੰਡ।
ਉਹ ਵੀ ਆਂਹਦਾ ਸੀ ਮੈਂ ਪੰਜਾਬੀ ਆ ਤੇ ਮੈਂ ਪੰਜਾਬ ਦਾ
ਨਾਲੇ ਭਾਈ ਜਿਹੜਾ ਇਹ ਰੋਡ ਵਾ, ਮੈਂ ਤੁਹਾਡੇ ਟਰੱਕ ਦੇ ਵਿੱਚ ਕਿੰਨਾ ਮਾਲ ਜਾਊਗਾ?
ਹਾਂਜੀ।
ਤੁਹਾਡੇ ਟਰੱਕ ਦੇ ਵਿੱਚ ਕਿੰਨਾ ਮਾਲ ਜਾਊਗਾ ਇੱਕ? ਹਾਂਜੀ, ਇਹ ਰੋਡ ਚੱਲੂਗਾ?
ਕਿਹੜਾ ਜੀ?
ਇਹ ਰੋਡ ਟੁੱਟਾ ਰਹਿਣਾ ਸਾਡਾ ਇਹ।
ਇਹ ਚੱਲੂਗਾ ਜੀ।
ਨਾਲੇ ਇੱਕ ਚੀਜ਼ ਹੋਰ ਆ ਜੀ, ਵੇਖੋ, ਇਹ ਲੋਕਾਂ ਦਾ ਫੈਸਲਾ ਵਾ।
ਹਾਂਜੀ।
ਇੱਥੇ ਆਹ ਜਿਹੜਾ ਇਕੱਠ ਆ ਨਾ, ਇਹਨੂੰ ਕਹਿੰਦੇ ਆ, ਕਾਨੂੰਨ ਦੇ ਵਿੱਚ ਇਹਨੂੰ ਕਹਿੰਦੇ ਗ੍ਰਾਮ ਸਭਾ, ਠੀਕ ਹੈ। ਪਰ ਇਹ ਆ ਵੀ ਹਾਲੇ ਅਸੀਂ ਪੂਰਾ ਆਪਣੇ ਪਿੰਡ ਦਾ ਜਿਹੜਾ ਇਜਲਾਸ ਆ ਉਹ ਨਹੀਂ ਸੱਦਿਆ। ਜੋ ਵੀ ਆ, ਇਹ ਲੋਕਾਂ ਦਾ ਫੈਸਲਾ ਵਾ ਤੇ ਲੋਕਾਂ ਦਾ ਫੈਸਲਾ ਇਹੀ ਆ ਵੀ ਆਪਾਂ ਆਪਣੇ ਪਿੰਡ ਦੇ ਵਿੱਚ ਇਹ ਵਾਲੀ ਫੈਕਟਰੀ ਨਹੀਂ ਲੱਗਣ ਦੇਣੀ। ਅਗਲੀ ਗੱਲ ਸੁਣ ਲਿਓ, ਤੁਹਾਡੇ ਰਜਿਸਟਰੀ ਕਰਾਈ ਆ ਤੁਸੀਂ ਆਹ 1 ਤਰੀਕ ਨੂੰ, 25 ਮਈ ਨੂੰ ਪਿੰਡ ਦੇ ਵਿੱਚ ਇੱਕ ਰੈਜੂਲੇਸ਼ਨ ਪਾਸ ਹੁੰਦਾ ਵਾ, ਜਿਹਦੇ ਵਿੱਚ ਇਹ ਕਿਹਾ ਗਿਆ ਵਾ ਕਿ ਪਿੰਡ ਦੇ ਵਿੱਚ ਨਾ ਤਾਂ ਕੋਈ ਪਟਾਕਾ ਫੈਕਟਰੀ ਲੱਗਣ ਦੇਣੀ ਆ ਇਹ, ਨਾ ਕੋਈ ਅਸੀਂ ਇੰਡਸਟਰੀ ਲੱਗਣ ਦੇਣੀ ਆ। ਜਿਹੜੀ ਵੀ ਇੰਡਸਟਰੀ ਲਾਉਣਾ ਚਾਹੁੰਦਾ ਵਾ, ਜਿਹੜਾ ਕੋਈ ਲਾਉਣਾ ਚਾਹੁੰਦਾ, ਉਹ, ਇੱਕ ਮਿੰਟ ਜੀ, ਜਿਹੜਾ ਵੀ ਕੋਈ ਇੰਡਸਟਰੀ ਲਾਉਣਾ ਚਾਹੁੰਦਾ ਵਾ, ਉਹ ਪਹਿਲਾਂ ਪੰਚਾਇਤ ਕੋਲੇ ਅਪਰੋਚ ਕਰੇਗਾ, ਪੰਚਾਇਤ ਪਿੰਡ ਦੇ ਲੋਕਾਂ ਦੀ ਇਕੱਠ ਕਰੇਗੀ, ਕਿਉਂਕਿ ਇੱਥੇ ਜੇਕਰ ਸਰਪੰਚ ਦੇ ਹੱਥ ਵੱਸ ਹੋਵੇ ਨਾ, ਤੇ ਸਰਪੰਚ ਨੇ ਮੋਹਰ ਲਾ ਕੇ ਤੁਹਾਨੂੰ ਅੰਦਰ ਖਾਤੇ ਦੇ ਦੇਣੀ, ਠੀਕ ਹੈ। ਇੱਥੇ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਾ। ਤਾਂ ਕਰਕੇ ਪਿਛਲੀ 25 ਤਰੀਕ, 25 ਮਈ ਨੂੰ ਪਿੰਡ ਦੀ ਪੰਚਾਇਤ ਨੇ ਇੱਕ ਰੈਜੂਲੇਸ਼ਨ ਪਾਸ ਕਰਤਾ ਵਾ ਕਿ ਜੋ ਵੀ ਫੈਸਲਾ ਕਰੇਗੀ, ਸਾਡੇ ਪਿੰਡ ਦੀ ਸਭਾ ਕਰੇਗੀ, ਸਾਡੇ ਪਿੰਡ ਦੇ ਲੋਕ ਕਰਨਗੇ। ਸਰਪੰਚ ਜਿਹੜਾ ਸਾਹਮਣੇ ਬੈਠੇ ਆ, ਸਰਪੰਚ ਜਾਂ ਕੱਲੀ ਪੰਚਾਇਤ ਕੁਛ ਨਹੀਂ ਫੈਸਲਾ ਕਰੇਗੀ, ਫੈਸਲਾ ਕਰਨਗੇ ਆਹ ਪਿੰਡ ਦੇ ਲੋਕ, ਆਹ ਜਿਹੜੇ ਪਿੰਡ ਦੇ ਲੋਕ ਬੈਠੇ ਆ ਸਾਹਮਣੇ। ਠੀਕ ਹੈ ਜੀ।
ਇੰਨੀ ਤਾਕਤ ਹੁੰਦੀ, ਅਸੀਂ ਬੁੱਟਰਾਂ ਦੀ ਮਿੱਲ ਚਲਕਾ ਸਕਦੇ ਹਾਂ ਜਿਹੜੀ ਉਰਲੇ ਪਾਸੇ ਲੱਗੀ ਆ। ਪਰ ਗੱਲ ਇਹ ਆ ਵੀ ਉਹਦੇ ਵਿੱਚੋਂ ਕੁਛ ਜਿਹੜੇ ਲੋਕ ਬੁੱਟਰਾਂ ਦੇ, ਜਿਹੜੇ ਜਿਨ੍ਹਾਂ ਨੇ ਹੁਣ ਮੋਹਰਾਂ ਲਾ ਕੇ ਦੇਣੀਆਂ, ਬੁੱਟਰਾਂ ਦੀ ਆ ਮਿੱਲ।
ਉਹਦੇ ਚ ਆਉਂਦੀ, ਉਹਨਾਂ ਨੇ ਵਿਕ ਜਾਂਦੇ ਆ। ਉਹ ਵਿਕੇ ਹੋਏ ਲੋਕਾਂ ਨੇ ਸਾਡੀ ਵੇਹ ਪਿਆਸ ਨਹੀਂ ਜਾਣ ਦਿੱਤੀ, ਨਹੀਂ ਤਾਂ ਗ੍ਰਾਮ ਸਭਾ ਦੇ ਵਿੱਚ ਇਹ ਆ ਵੀ ਇਹ ਲੱਗੀ ਮਿੱਲ ਚੁਕਾ ਸਕਦੇ ਆ।
ਲੱਗੀ ਚੁਕਾ ਸਕਦੇ ਤੇ ਅਸੀਂ ਚੁਕਾਉਣੀਆਂ ਵੀ ਆ।
ਸਭਾ ਦਾ ਜੋ ਫੈਸਲਾ ਆ ਗਿਆ, ਉਹਨੂੰ ਕੋਈ ਵੀ ਪ੍ਰਧਾਨ ਮੰਤਰੀ ਤੱਕ ਨਹੀਂ ਰੋਕ ਸਕਦਾ। ਅਸੀਂ ਗ੍ਰਾਮ ਸਭਾ ਸਾਡੇ ਪਿੰਡ 'ਚ ਹੁੰਦੀਆਂ ਰਹਿੰਦੀਆਂ, ਅਸੀਂ ਜਾਗਰੂਕ ਹਾਂ ਇਸ ਹਿਸਾਬ ਦੇ ਨਾਲ। ਤੁਸੀਂ ਗ੍ਰਾਮ ਸਭਾ ਦਾ ਕਿਤੇ ਪੜ੍ਹ ਕੇ ਵੇਖ ਲਿਓ ਕਿਤਾਬ ਵੀ ਉਹਦੇ ਵਿੱਚ ਇੱਕ ਸਰਪੰਚ ਦੀ ਤੇ ਗ੍ਰਾਮ ਸਭਾ ਦੀ ਕਿੰਨੀ ਤਾਕਤ ਵਾ। ਮੁੱਖ ਮੰਤਰੀ ਵੀ ਉਹਦੇ ਅੱਗੇ ਫੇਲ ਵਾ, ਨਹੀਂ ਕਰ ਸਕਦਾ ਕੁਝ, ਜੋ ਅਸੀਂ ਮਤਾ ਪਾ ਕੇ ਦੇ ਦਿੱਤਾ।
ਸੋ
ਅਸੀਂ ਬਹੁਤ ਡਰੇ ਹੋਏ ਸਰ, ਸਾਨੂੰ ਤਾਂ ਤੁਸੀਂ ਛੱਡ ਦਿਓ ਗੱਲ, ਸਾਡੀ ਜਿਹੜੀ ਹਾਲਤ ਵਾ ਇੱਥੇ। ਅਸੀਂ ਇੱਧਰ ਨੂੰ ਜਾ ਹੀ ਨਹੀਂ ਸਕਦੇ। ਟਰਾਲੀਆਂ ਆ ਗਈਆਂ ਗੱਠਾਂ ਦੀਆਂ, ਹੁਣ ਜਦੋਂ ਝੋਨੇ ਦੀਆਂ, ਉਹ ਉਹਨਾਂ ਨੇ ਸਾਨੂੰ ਨਹੀਂ ਲੰਘਣ ਦੇਣਾ। ਗੰਨਾ ਆ ਗਿਆ, ਉਹਨਾਂ ਨੇ ਸਾਨੂੰ ਲੰਘਣ ਦੇਣਾ। ਹੁਣ ਇਹ ਸਿਰਫ ਹਵਾ ਉਧਰ ਦੀ ਹੋਈ, ਨਹੀਂ ਤੇ ਹੁਣੇ ਲਾਹਣ ਦੀ ਬਦਬੂ ਇੰਨੀ ਗੰਦੀ ਆਉਣੀ ਵੀ ਅਸੀਂ ਛੱਡ ਹੀ ਗੱਲ ਦੋ। ਪਾਣੀ ਜਿਹੜੇ ਸਾਡੇ ਆ, ਉਹ ਤੇ ਰੱਬ ਆਸਰੇ, ਅਸੀਂ ਤਾਂ ਖਤਮ ਆ ਪਾਣੀ।
ਇਕੱਠੀਆਂ ਕਰਕੇ ਸੁਆਹ।
ਸਵੇਰੇ 2-2 ਕਿਲੋ ਅਸੀਂ ਹਰ ਘਰ ਦੇ ਵਿੱਚੋਂ, ਵਿਹੜੇ ਚੋਂ ਅਸੀਂ ਸੁਆਹ ਇਕੱਠੀ ਕਰਨੀ।
ਇਹ ਡਰੇ ਹੋਏ ਲੋਕ ਆ ਸਾਰੇ।
ਉਹ ਨਹੀਂ, ਤੁਹਾਡੀ ਪਹਿਲੀ ਇੰਡਸਟਰੀ ਆਉਂਦੀ, ਸਾਨੂੰ ਪਤਾ ਹੀ ਨਹੀਂ ਇਹ ਗੱਲ ਦਾ। ਤੁਸੀਂ ਲਾ ਕੇ ਗਾਂਹ ਜਾਂਦੇ, ਸਾਨੂੰ ਪਤਾ ਹੀ ਨਹੀਂ ਇਹ ਗੱਲ ਦਾ ਹੁਣ।
ਜੇ ਅੱਜ ਮੈਂ ਵੀਡੀਓ ਨਾ ਪਾਉਂਦਾ, ਇੱਥੇ ਪਤਾ ਹੀ ਨਹੀਂ ਲੱਗਣਾ।
ਬੰਦੇ ਆ ਕੇ, ਦੂਜੇ ਪਿੰਡਾਂ ਦੇ ਆ ਕੇ, ਅਸੀਂ ਸਾਡਾ ਪਿੰਡ ਆ, ਸਾਡੇ ਤੇ ਚਲੋ ਅਸੀਂ ਥੋੜ੍ਹੀ ਕੋਈ ਇੱਕ ਦੂਜੇ ਨੂੰ ਕਹਿ ਸਕਦੇ, ਦੂਜੇ ਪਿੰਡ ਦੇ ਨੂੰ ਕੀ ਲੈਣਾ ਉਹਨਾਂ ਨੇ। ਤੇ ਗੱਡੀਆਂ ਤੁਹਾਡੀਆਂ ਉੱਥੋਂ ਲੈ ਕੇ, ਅੱਡੇ ਤੋਂ ਲੈ ਕੇ ਤੇ ਨੰਗਲੀ ਤੱਕ ਲੱਗਣੀਆਂ ਜਦੋਂ ਸੀਜ਼ਨ ਹੋਇਆ।
ਸਿੰਘਾਂ ਦਾ ਰਸਤਾ ਵਾ ਇੱਕ।
ਸਾਡੇ ਤੇ ਬੱਚਿਆਂ ਨੇ ਨਹੀਂ ਸਕੂਲ ਜਾਣਾ।
ਨਾਲੇ ਅਸੀਂ ਉਜੜ ਕੋਈ ਕਰ ਹੀ ਨਹੀਂ ਸਕਦੇ, ਜਦੋਂ ਫੈਕਟਰੀ ਚੱਲ ਪਈ, ਅਸੀਂ ਉਜੜ ਕਾਹਦਾ ਕਰਾਂਗੇ?
ਮਹਾਰਾਜ, ਇਹਨਾਂ ਨੇ ਬਾਅਦ ਚ ਪੁਲਿਸ ਨੂੰ ਸੱਦ ਕੇ ਡਾਂਗਾਂ ਵਰ੍ਹਾਉਣੀਆਂ ਇੱਥੇ।
ਤੁਸੀਂ ਤੇ ਕਾਨੂੰਨ 'ਚ ਜਾ ਕੇ ਸਾਡੇ
ਨਾਲੇ ਸਾਡੇ ਨਾਲ ਹੱਡ ਬੀਤੀ ਹੋਈ ਆ ਕੇ।
ਹਾਂ।
ਜ਼ਮੀਨ ਨੂੰ ਰਾਹ ਜਾਂਦਾ।
ਆਮ ਲੋਕ
ਤੁਸੀਂ ਤੇ ਕਾਨੂੰਨ ਦਾ ਸਹਾਰਾ ਲੈ ਲੋਗੇ, ਕਾਨੂੰਨ 'ਚ ਜਾ ਕੇ ਇੱਕ ਮਾੜਾ ਜਿਹਾ ਲਿਖ ਕੇ ਦੇ ਤਾ, ਇਹ ਬੰਦੇ ਸਾਨੂੰ ਰਾਹ ਥਾਣੀ ਨਹੀਂ ਲੰਘਣ ਦਿੰਦੇ ਸਾਨੂੰ, ਉਸੇ ਵੇਲੇ ਉਹਨਾਂ ਨੇ ਫੜ ਕੇ ਸਾਡੇ ਤੇ ਪਰਚਾ ਕੱਟ ਦੇਣਾ।
ਅੱਗੇ ਹੋਏ ਨਹੀਂ ਸਾਡੇ ਤੇ?
ਪਰਚੇ ਹੋਏ ਮੁੰਡੇ ਦੇ, ਨਾਲੇ ਲੱਤਾਂ ਤੋੜੀਆਂ, ਨਾਲੇ ਤੇ ਨਜਾਇਜ਼ ਪਰਚੇ ਕੀਤੇ, ਤਿੰਨ ਪਰਚੇ ਉਹਨੇ ਕੀਤੇ ਆ।
ਉਦੋਂ ਤੇ ETO ਵੀ ਆਣ ਕੇ ਇੱਥੇ ਮੇਰੇ ਨਾਲ ਬਹਿੰਦਾ ਹੁੰਦਾ ਸੀ।
ਇਹ ਵੀ ਪਰਚੇ ਚੱਲਣ ਡਏ।
ਸੋ ਇਹ ਫੈਸਲਾ ਜਿਹੜਾ ਤੁਹਾਨੂੰ ਮੰਨਣਾ ਪੈਣਾ ਜੇ, ਤੇ ਆਪਣੇ ਜਿਹੜਾ ਉੱਥੇ ਤੁਹਾਡੀ ਕੋਈ ਤਿਆਰੀ ਹੈਗੀ ਆ, ਉਹਨੂੰ ਉੱਥੋਂ ਰਿਮੂਵ ਕਰੋ। ਐਗਰੀਕਲਚਰ ਪਰਪਸ ਲਈ ਤੁਸੀਂ ਜਿਹੜਾ ਵਾ ਉਸ ਜ਼ਮੀਨ ਨੂੰ ਤੁਸੀਂ ਵਰਤ ਸਕਦੇ ਹੋ, ਉਹਦੇ 'ਚ ਅਸੀਂ ਤੁਹਾਨੂੰ ਕੋਈ ਆਬਜੈਕਸ਼ਨ ਨਹੀਂ। ਪਰ ਜੇ ਤੁਸੀਂ ਆਖੋ ਵੀ ਤੁਹਾਡੇ ਪਿੰਡ ਦੇ ਵਿੱਚ ਅਸੀਂ ਮਿੱਲ ਲਾਵਾਂਗੇ, ਫਿਰ ਫੈਸਲਾ ਇਹਨਾਂ ਲੋਕਾਂ ਨੇ ਕਰਨਾ। ਦੱਸ ਦਿਓ ਬਈ।
ਸਾਡਾ ਤਾਂ ਨਿਆਣਾ ਨਿਆਣਾ, ਇੱਕ ਇੱਕ ਬੱਚਾ ਬੱਚਾ ਜਿਹੜਾ, ਉਹਨੂੰ ਪੁੱਛ ਕੇ ਵੇਖ ਲਿਓ ਵੀ ਕਰੂਗਾ। ਅਸੀਂ ਤਾਂ ਫਿਰ ਸਿਆਣੇ, ਸਾਡੇ ਬੱਚਿਆਂ ਨੂੰ ਪੁੱਛ ਕੇ ਵੇਖ ਲਓ ਉਹਨਾਂ ਦੀ ਹਾਲਤ ਕੀ।
ਨਿੰਮੇ, ਕੀ ਹਾਲਾਤ ਆ ਉੱਥੇ ਵਾਲੇ ਸੈਲਰ ਦਾ? ਉਹਦੇ ਸੈਲਰ ਵਾਲੇ ਹਾਲਾਤ ਦੱਸੀਂ।
ਬਹੁਤ ਮੰਦੇ ਆ।
ਕਿੱਥੇ ਲੱਗਾ ਜਿਹੜਾ ਸੈਲਰ?
ਸੁਸਰੀਆਂ ਆਉਂਦੀਆਂ ਆ, ਇੱਕ ਵਾਰ ਮਿੰਟ ਲੱਗਾ।
ਹਾਂਜੀ ਫੌਜੀ ਸਾਹਿਬ, ਦੱਸੋ ਕਿਵੇਂ ਦੇ ਹਾਲਾਤ ਆ ਜਿੱਥੇ ਜਿੱਥੇ ਸੈਲਰ ਲੱਗੇ ਆ?
ਹਾਲਾਤ ਤੇ ਬਹੁਤ ਸਰ ਮਾੜੇ ਆ।
ਹਾਂ।
ਜਿੱਥੇ ਵੀ ਜਾਓ ਮਾੜੇ ਆ।
ਹਾਂ।
ਇੱਧਰ ਜਿਹੜੇ ਭਾਜੀ ਹੁਣੀ ਲਾਉਣ ਲੱਗੇ ਸੈਲਰ, ਇੱਥੇ ਸਾਡੇ ਬੱਚੇ ਲੰਘਣੇ ਮੁਸ਼ਕਲ ਹੋ ਜਾਣੇ ਆ।
ਹਾਂ।
ਅਸੀਂ ਉਹ ਰੋਡ ਸਰ ਛੱਡ ਦਿੰਦੇ ਆ, GT road ਅਸੀਂ ਛੱਡ ਦਿੰਦੇ ਆ, ਅਸੀਂ ਇਹ ਰੋਡ ਹੀ ਪਕੜਦੇ ਆ। ਜਿੱਧਰ ਨੂੰ ਜਾਈਦਾ ਇਹੋ ਰੋਡ ਫੜੀਦਾ, ਕਿਉਂ ਉਧਰ ਗੰਨਾ ਲੱਗਾ ਹੁੰਦਾ, ਹੁਣ ਪਰਾਲੀ ਲੱਗੀ ਹੁੰਦੀ ਆ, ਮੁੜ ਕੇ ਫੱਕ ਦੀਆਂ ਗੱਡੀਆਂ ਲੱਗੀਆਂ, ਕਣੀਆਂ ਦੀਆਂ ਗੱਡੀਆਂ ਲੱਗੀਆਂ ਆਣ ਕੇ, ਉਧਰ ਰਸਤਾ ਨਹੀਂ ਮਿਲਦਾ। ਅਸੀਂ ਇਹ ਰਸਤਾ ਯੂਜ਼ ਕਰਦੇ ਹਾਂ, ਸਾਡੇ ਬੱਚੇ ਵੀ ਆਂਦੇ ਜਾਂਦੇ ਸਕੂਲ।
ਕੱਲ੍ਹ ਨੂੰ ਕੋਈ ਸਾਡਾ ਬੱਚਾ ਮਰ ਗਿਆ, ਕੌਣ ਜ਼ਿੰਮੇਵਾਰ ਹੋਊਗਾ ਉਧਰ ਐਕਸੀਡੈਂਟ ਹੋ ਕੇ?
ਇਹ ਸਵਾਹ ਨਾਲ ਮਰੇ ਆ ਦੋ ਮੁੰਡੇ, ਸਵਾਹ ਦੀ ਟਰਾਲੀ ਦੇ ਸਵਾਹ ਦੀ ਟਰਾਲੀ ਦੇ ਵਿੱਚ ਬੱਚੇ ਦੋ ਮਰੇ ਆ।
ਹਾਂ।
ਹਾਂ। ਵਿਧਵਾ ਰੋਣ ਡਈਆਂ ਵਾ।
ਛੋਟੇ ਛੋਟੇ ਬੱਚੇ।
ਉਹਨਾਂ ਦਾ ਬਾਲ ਬੱਚਾ ਜਿਹੜਾ ਸਾਂਭਣ ਵਾਲਾ, ਉਹ ਕੌਣ ਮਗਰ?
ਮੈਂਬਰ ਸਾਹਿਬ, ਤੁਹਾਡੇ ਘਰ ਦੇ ਹਾਲਾਤ ਕੀ ਹੁੰਦੇ ਉੱਥੇ?
ਜੀ, ਅਸੀਂ ਤਾਂ ਬਿਲਕੁਲ ਮਿੱਲ ਦੇ ਮੋਢੇ ਆਂ ਜੀ। ਹਾਂ। ਜਦੋਂ ਕਿਤੇ ਹਵਾ ਆਉਂਦੀ, ਉਦੋਂ ਨਜ਼ਾਰਾ ਵੇਖਣ ਵਾਲਾ ਹੁੰਦਾ ਜੀ। ਹਾਂ। ਵਾਕਿਆ ਨਜ਼ਾਰਾ। ਹਾਂ। ਤੇ ਸਾਨੂੰ ਜਦੋਂ ਪਤਾ ਹੋਵੇ, ਇਹ ਆ ਵੀ ਸਾਨੂੰ ਐਨਕਾਂ ਪਹਿਲੋਂ ਲਾਉਣੀਆਂ ਪੈਂਦੀਆਂ ਕਿ ਅਸੀਂ ਬਹੁਤ ਮੁਸ਼ਕਲ ਚ ਆ ਜੀ, ਉਹ ਯਾਰ ਮੋਢੇ ਮਿੱਲ ਦੇ।
1.5 ਲੱਖ ਰੁਪਈਏ ਨੂੰ ਮਰਲਾ ਸੀ ਉਧਰਲੇ ਪਾਸੇ, ਬੁੱਟਰਾਂ ਵਾਲੇ ਪਾਸੇ, 1.5 ਲੱਖ ਰੁਪਈਏ ਮਰਲੇ ਨੂੰ। ਅੱਜ ਤੁਸੀਂ 20 ਤੇ 25 ਹਜ਼ਾਰ ਨੂੰ ਤੁਸੀਂ ਕਹੋ ਨਾ ਲੈਣਾ, ਤੁਸੀਂ ਉਹ ਵੀ ਨਹੀਂ ਲੈਣਾ, ਕੋਈ ਲੈਣ ਨਹੀਂ ਡਿਆ। 20-25 ਹਜ਼ਾਰ ਨੂੰ ਮਰਲਾ ਨਹੀਂ ਕੋਈ ਲੈਣ ਡਿਆ। ਲੋਕੀ ਉੱਥੋਂ ਆਪਣੇ ਘਰ ਛੱਡ ਕੇ ਭੱਜ ਗਏ, ਦੁਕਾਨਾਂ ਵੀ ਛੱਡ ਕੇ ਭੱਜ ਗਏ।
ਅੱਡੇ ਦੇ ਵਿੱਚੋਂ ਚੰਗੇ ਕੀਤੇ ਜਿਹੜੇ ਸਭ ਤੁਰੇ ਜਾਂਦੇ ਆ ਅੰਮ੍ਰਿਤਸਰ।
ਚਲੇ ਗਏ ਆ। ਸਾਰੇ ਤੁਰੇ ਜਾਂਦੇ, ਉਹ ਮੁਫ਼ਤ ਚ ਦੇਣ ਨੂੰ ਤਿਆਰ ਆ ਵੀ ਕੋਈ ਲੈ ਲਓ, ਕੋਈ 20 ਹਜ਼ਾਰ ਨੂੰ।
ਫਿਰ ਜਿਹੜਾ ਧਰਦੇਅ ਰਹਿ ਗਿਆ, ਉਹ ਵੀ ਖਤਮ ਹੋ ਜਾਣਾ।
ਹੁਣ 20
ਧਰਦੇਅ ਵੀ ਫੇਰ ਇਹਨਾਂ ਦਾ ਕਰਕੇ ਵੇਖ।
ਖਤਮ ਹੀ ਆ।
ਹਾਂਜੀ ਪ੍ਰਧਾਨ ਜੀ, ਤੁਸੀਂ ਵੀ ਨਾਲ ਧਰਨੇ ਧਰਨੇ ਲਾਉਂਦੇ ਰਹੇ ਬਥੇਰੇ।
ਮਨਦੀਪ ਸਾਹਿਬ ਦੇ ਨਾਲ ਅਸੀਂ ਕਾਫੀ ਸੰਘਰਸ਼ ਲੜਿਆ। ਹਾਂ। ਤੇ ਚਲੋ ਗੱਲਾਂ ਬਾਤਾਂ ਸੁਣਨ ਤੋਂ ਬਾਅਦ ਬਾਕੀ ਪਤਾ ਹੀ ਆ ਇਹਨਾਂ ਸਾਰਿਆਂ ਨੂੰ। ਆਹ ਜਿਹੜੇ ਵੀਰ ਦੋ ਚਾਰ ਆਏ ਆ ਨਾ, ਉਹਨਾਂ ਨੂੰ ਚਲੋ ਨਹੀਂ ਪਤਾ ਹੋਊਗਾ। ਵੈਸੇ ਤੁਹਾਡੀ ਜ਼ਿਆਦਾ ਤੰਗੀ ਜਿਹੜੀ ਆ ਮਿੱਲ ਦੇ ਵਿੱਚ ਹੈਗੀ ਆ, ਇਹ ਅਸੀਂ ਚੰਗੀ ਤਰ੍ਹਾਂ ਜਾਣਦੇ, ਬੜਾ ਤੁਹਾਡੇ ਨਾਲ ਧਰਨੇ ਲਾਉਂਦੇ ਰਹੇ ਆ। ਪਰ ਇਹ ਜਿਹੜਾ ਉਹਨਾਂ ਭਾਈ ਹੁਣਾਂ ਨੂੰ ਇਸ ਗੱਲ ਦਾ ਨਹੀਂ ਸੀਗਾ ਪਤਾ। ਚਲੋ ਵੀ ਇਹ ਮੰਨ ਲਓ ਜਿੱਦਾਂ ਵੀ ਉਹਨਾਂ ਦੀ ਭੁੱਲ ਮੰਨ ਲਓ ਜਾਂ ਜੋ ਤੁਹਾਨੂੰ ਪੁੱਛਣਾ ਚਾਹੀਦਾ ਸਰਪੰਚ ਨੂੰ ਪਹਿਲਾਂ ਕਿ ਇੱਥੇ ਤੁਹਾਡੇ ਪਿੰਡ ਜਿਹੜੀ ਆ ਅਸੀਂ ਸੇਲਰ ਲਾਉਣ ਲੱਗੇ ਆ। ਉਹਦਾ ਅਸੀਂ ਇਹਨਾਂ ਦੇ ਵਿਚਾਰ ਵੀ ਸੁਣ ਕੇ ਆਏ ਆ। ਇਹਨਾਂ ਨੇ ਕਿਹਾ ਵੀ ਜਿਹੜਾ ਅਸੀਂ ਛੋਟਾ ਹੀ ਸੇਲਰ ਲਾਉਂਦੇ, ਜਿੱਦਾਂ ਆਮ ਸੇਲਰ ਹੁੰਦਾ, ਜਿੱਦਾਂ ਤਾਂ ਅਸੀਂ ਆਪਣਾ ਦੱਸਿਆ ਵੀ ਰਸਤੇ ਦੀ ਪ੍ਰੋਬਲਮ ਆ ਸਕਦੀ ਆ। ਚਲੋ ਜ਼ਿਆਦੇ ਬੰਦਿਆਂ ਦਾ ਇਹ ਮੰਨਣਾ ਵੀ ਆ ਸਕਦੀ, ਉਹਨਾਂ ਨੇ ਕਿਹਾ ਵੀ ਅਸੀਂ ਅੰਦਰ ਲਾਵਾਂਗੇ ਜਿਹੜਾ ਵਾ ਗੱਡੀਆਂ। ਚਲੋ ਕਈ ਵਾਰ ਨਹੀਂ ਵੀ ਹੁੰਦਾ ਏਦਾਂ, ਜੋ ਤੁਸੀਂ ਦੇਖਦੇ ਪੰਜਾਬ ਦਾ ਰੋਡ ਵੀ ਏਡਾ ਜ਼ਿਆਦਾ ਹਾਈ ਨਹੀਂ ਗਾ।
ਨਹੀਂ, ਆਹ ਮਿੱਲ ਵਾਲਿਆਂ ਨੇ
ਤੁਸੀਂ ਮਿੱਲ ਤੋਂ ਬਹੁਤ ਅੱਕੇ, ਤੁਸੀਂ ਮਿੱਲ ਤੋਂ ਬਹੁਤ ਅੱਕੇ, ਮੈਨੂੰ ਪਤਾ ਹਰ ਕੋਈ ਬੋਲਦਾ, ਇੱਥੇ ਤਾਂ ਰਿੱਝਿਆ ਪਿਆ ਬੰਦਾ, ਮੇਰੀ ਰਿਸ਼ਤੇਦਾਰੀ ਬੜੀ ਇੱਥੇ। ਹਾਂ। ਤੁਹਾਡੇ ਪਿੰਡ ਦੇ ਕਾਫੀ ਮੇਰੇ ਸੱਜਣ ਆ, ਉਦਾਂ ਵੀ ਆਪਾਂ ਇਕੱਠੇ ਸੰਘਰਸ਼ ਤੇ ਜਾਂਦੇ ਰਹੇ। ਹਾਂ। ਪਰ ਇਹਨਾਂ ਬੰਦਿਆਂ ਨੂੰ ਪਤਾ ਨਹੀਂ ਸੀ, ਇਹਨਾਂ ਨੇ ਆਪਣਾ ਕਾਨੂੰਨ ਵੇਖਿਆ, ਉਹ ਜਿਹੜੇ ਨਾ ਆਪਣੇ ਥਾਂ ਠੀਕ ਵਾ।
ਨਹੀਂ, ਉਹ ਆਪਣੇ
ਉਹਨਾਂ ਆਪਣਾ ਕਾਨੂੰਨ ਦੇਖਿਆ ਵੀ ਪਿੰਡ ਤੋਂ ਕਾਨੂੰਨ ਦੇ ਤਹਿਤ ਜਿਹੜਾ ਹੁੰਦਾ 500 ਮੀਟਰ ਦੂਰ ਦੇ ਉੱਤੇ ਕੁਝ ਵੀ ਜਿਹੜਾ ਏਦਾਂ ਦਾ ਸੇਲਰ ਵਗੈਰਾ ਲਾ ਸਕਦੇ ਆ। ਉਹਨਾਂ ਨੂੰ ਏਦਾਂ ਸੀ ਵੀ ਇਹ ਕੋਈ ਅਸੀਂ ਜ਼ਿਆਦਾ ਧੂੰਏਂ ਵਾਲੀ ਜਿਹੜੀ ਆ ਫੈਕਟਰੀ ਨਹੀਂ ਲਾ ਰਹੇ, ਜ਼ਿਆਦਾ ਇਹ ਆਮ ਸੇਲਰ ਵਾ ਜਿੱਦਾਂ, ਤੇ ਮਤਲਬ ਇਹਦੇ ਵਿੱਚ ਕਿਸਾਨਾਂ ਨੂੰ ਫਾਇਦਾ ਵਾ, ਇਹਨਾਂ ਦਾ ਰੇਟ ਵਧੂਗਾ, ਇੱਥੇ ਦੀ ਲੇਬਰ ਕੰਮ ਕਰੂਗੀ ਇੱਥੇ ਜਿਹੜੀ
ਉਹ ਤੇ ਇੱਥੇ ਰਾਣਾ ਗੁਰਜੀਤ ਵੀ ਆਂਹਦਾ।
ਚਲੋ ਰਾਣਾ ਵੀ ਕਹਿੰਦਾ, ਉਹਨਾਂ ਦੇ ਵਾਅਦੇ ਝੂਠੇ ਵੀ ਨਿਕਲੇ ਆ। ਹਾਂਜੀ, ਹਾਂਜੀ।
ਅੱਗੇ ਵੀ ਕਰਨੀ ਰਹੇ ਆ। ਹੋਰ ਹਾਸੇ ਦੀ ਗੱਲ, ਮਿੱਲ ਸਾਡੇ ਲਾਗੇ ਆ, ਤੁਸੀਂ ਗੰਨਾ ਵੇਖਿਆ ਸਾਡੇ ਏਰੀਏ 'ਚ?
ਸਰਪੰਚ ਨੰਗਲੀ।
ਗੰਨਾ ਲਾਉਣਾ ਛੱਡਤਾ ਜੇ, ਸਾਨੂੰ ਉਹਦਾ ਕੋਈ ਫਾਇਦਾ।
ਨੰਗਲੀ ਤੋਂ ਸਰਪੰਚ ਆਏ ਆ? ਹਾਂਜੀ, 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 ਸਰਪੰਚ ਸਾਹਿਬ। ਸਰਪੰਚ ਸਾਹਿਬ ਨੰਗਲੀ ਤੋਂ ਆਏ ਨੇ। ਹਾਂਜੀ ਸਰਪੰਚ ਸਾਹਿਬ, ਬਹਿ ਜਾਓ, ਕੋਈ ਗੱਲ ਨਹੀਂ। ਸਰਪੰਚ ਸਾਹਿਬ, ਵਧਾਈ ਹੋਵੇ।
ਤੁਹਾਨੂੰ ਬਹੁਤ ਬਹੁਤ ਮੁਬਾਰਕ।
ਹਾਂ, ਤੁਹਾਡੇ ਲਾਗੇ ਕਹਿੰਦੇ ਆ ਵੀ ਆਪਣੇ ਰਾਈਸ ਮਿੱਲ ਲੱਗਣ ਲੱਗੀ।
ਮੇਰੇ ਦਾ ਸ਼੍ਰੀਮਾਨ ਗੱਲ ਏਦਾਂ ਕਹਿ ਸਕਦਾ ਵਾਂ ਕਿ ਕੋਈ ਵੀ ਬੰਦਾ ਨਾ ਪਹਿਲਾਂ ਮਹਿਤੇ ਤੋਂ ਲੈ ਕੇ ਤੇ ਬੁੱਟਰ ਮੋਟਰਸਾਈਕਲ ਤੇ ਕ੍ਰਾਸ ਕਰੇ, ਹਾਂ, ਫੇਰ ਪਤਾ ਲੱਗੇ ਕਿ ਅੱਖਾਂ 'ਚ ਕਿੰਨਾ ਧੂੰਆਂ ਪੈਂਦਾ ਆ। ਹਾਂ। ਮਿੱਲ ਦਾ ਗੱਲ ਬਾਅਦ ਦੇ ਵਿੱਚ ਆ। ਹਾਂ। ਕਿ ਇਹ ਆਉਂਦੇ ਆ, ਵੱਡੇ ਲੋਕ ਆ, ਗੱਡੀਆਂ ਤੇ ਆਉਂਦੇ ਆ, ਇਹਨਾਂ ਨੂੰ ਸਾਡੀ ਪ੍ਰੋਬਲਮ ਦਾ ਪਤਾ ਨਹੀਂ ਆ ਸ਼੍ਰੀਮਾਨ। ਕੋਈ ਵੀ ਬੰਦਾ ਮਹਿਤੇ ਤੋਂ ਆ ਕੇ ਬੁੱਟਰ ਕ੍ਰਾਸ ਕਰੇ ਮੋਟਰਸਾਈਕਲ ਤੇ, ਹਾਂ, ਤੇ ਫਿਰ ਆਪਣੀ ਅੱਖਾਂ
ਤੇ ਨਹੀਂ, ਹੁਣ ਤੁਹਾਡਾ ਏਰੀਆ ਤਾਂ ਥੋੜ੍ਹਾ ਜਿਹਾ ਕਹਿੰਦੇ ਆ ਵੀ ਬਚਾਅ ਵਾਲਾ, ਵੀ ਇੱਧਰ ਨੂੰ ਸਵਾਹ ਘੱਟ ਜਾਂਦੀ ਆ, ਤੇ ਹੁਣ ਤੇ ਮਤਲਬ ਵੀ ਸ਼ੈਲਰ ਹੀ ਤੁਸੀਂ ਆਪਣੇ ਪਿੰਡ ਲਵਾ ਲਿਆ ਕਹਿੰਦੇ। ਉਹ ਤੇ ਨੀਂਹ ਵੀ ਰੱਖ ਤੀ ਅਗਲਿਆਂ ਨੇ, ਫੁੱਲ ਵੀ ਚੜ੍ਹਾ ਤੇ ਉੱਥੇ, ਉੱਥੇ ਅਗਰਬੱਤੀਆਂ ਵੀ, ਧੂਫਾਂ ਵੀ ਬਲ ਗਈਆਂ ਉੱਥੇ। ਤੁਹਾਨੂੰ ਪਤਾ ਹੀ ਨਹੀਂ ਲੱਗਾ? ਤੁਹਾਡੇ ਕੋਲ ਪੁੱਛਿਆ ਵੀ ਤੁਹਾਡੀ ਹੱਦ ਬਸਤ ਦੇ ਨੇੜੇ ਇੱਕ ਜਿਹੜੀ ਆ ਉਹ ਮਿੱਲ ਲੱਗਣ ਲੱਗੀ ਆ? ਤੁਹਾਨੂੰ ਪੁੱਛਿਆ?
ਆਪਣੇ ਸਰਪੰਚ ਸਾਹਿਬ, ਸਾਡੇ ਕੋਲ ਕਿਸੇ ਨੇ ਨਹੀਂ ਪੁੱਛਿਆ।
ਪਰ ਤੁਹਾਨੂੰ ਸਮੱਸਿਆ ਆਊ ਉਹਦੇ ਨਾਲ ਕੋਈ ਕਿ ਨਹੀਂ ਆਇਆ?
ਸਮੱਸਿਆ ਭਾਜੀ, ਰਸਤਾ ਸਾਡਾ ਕਿੰਨਾ ਵਾ? ਹਾਂ। ਰਸਤਾ ਬਹੁਤ ਛੋਟਾ ਆ। ਹਾਂ। ਸਾਡਾ ਤੇ ਮੋਟਰਸਾਈਕਲ ਨਹੀਂ ਲੰਘਣਾ ਕੱਲ੍ਹ ਮਿੱਲ ਲੱਗੀ ਤੋਂ। ਹਾਂ। ਹੈਂ? ਇਹ ਕਿਤੇ ਵੱਡੇ ਰੋਡ ਦੇ ਉੱਤੇ ਮਿੱਲ ਲੱਗਣੀ ਚਾਹੀਦੀ ਆ। ਤੇ ਇੱਥੇ ਪਹਿਲਾਂ ਤਾਂ ਅਸੀਂ ਮਿੱਲ ਤੋਂ ਅੱਕੇ ਪਏ ਆ। ਦੂਸਰੀ ਸਾਡੀ ਸਰਕਾਰ ਅੱਗੇ ਬੇਨਤੀ ਆ ਕਿ ਇਹ ਮਿੱਲ ਤੋਂ ਸਾਨੂੰ ਛੁਟਕਾਰਾ ਦਿਓ। ਪਹਿਲਾਂ ਤਾਂ ਅਸੀਂ ਅੱਕੇ ਪਏ ਆ ਇਹ ਤੋਂ, ਜਿਹੜਾ ਧੂੰਏਂ ਤੋਂ। ਤੇ ਸਾਡੇ ਜੋ ਅੱਖਾਂ ਦਾ ਬੁਰਾ ਹਾਲ ਆ ਨਾ, ਸਾਡੇ ਮੇਰੇ ਖਿਆਲ ਕਈ ਬੰਦੇ ਆ ਜਿਨ੍ਹਾਂ ਦੀਆਂ ਅੱਖਾਂ ਖਰਾਬ ਹੋ ਚੁੱਕੀਆਂ।
ਬਹੁਤ, ਬਹੁਤ, ਬਹੁਤ।
ਪਰ ਇਹ ਵੱਡੇ ਲੋਕ ਆ, ਗੱਡੀਆਂ ਤੇ ਆਉਂਦੇ, ਇਹਨਾਂ ਨੂੰ ਇੰਨਾ ਪ੍ਰੋਬਲਮ ਦਾ ਪਤਾ ਨਹੀਂ ਆ। ਹਾਂਜੀ। ਜਿਹੜੇ ਸਾਈਕਲਾਂ ਮੋਟਰਸਾਈਕਲ ਤੇ ਘੁੰਮਦੇ ਆ ਨਾ, ਉਹਨਾਂ ਨੂੰ ਪਤਾ ਜੀ। Okay, thank you.
Thank you. ਹਾਂਜੀ, ਹਾਂ, ਹਾਂ।
ਮੈਂ ਇਹਨਾਂ ਨੂੰ ਆਪਣੇ ਬੇਨਤੀ ਕਰੂੰਗਾ ਵੀ ਜਿਨ੍ਹਾਂ ਕੋਲ ਇਹਨਾਂ ਨੇ ਰਜਿਸਟਰੀ ਕਰਾਈ ਆ ਨਾ, ਮੇਰੇ ਖਿਆਲ ਜੇ ਤੇ ਕਰਾਈ ਹੋਊਗੀ ਆਪਣੇ ਬਲਵਿੰਦਰ ਵਸੀਕਾ ਨੂੰ, ਉਹਨੂੰ ਹੀ ਪੁੱਛ ਲਓ ਵੀ ਭਾਈ ਉਹਨੇ ਆਪਣੀ ਘਰ-ਬਾਰ ਇਸ ਕਰਕੇ ਛੱਡਿਆ ਵੀ ਉਹਦੇ ਬੱਚਿਆਂ ਨੂੰ ਅੱਖਾਂ ਦੀ ਪ੍ਰੋਬਲਮ ਆਈ।
ਹਾਂ, ਦੋ ਬੱਚਿਆਂ ਦੇ।
ਡਾਕਟਰ ਨੇ ਕਿਹਾ ਅੰਮ੍ਰਿਤਸਰ ਵੀ ਭਾਈ ਤੁਹਾਨੂੰ ਸਿਰਫ ਤੁਸੀਂ ਇੱਥੋਂ ਛੱਡ ਦਿਓ, ਇਲਾਕਾ ਛੱਡ ਦਿਓ। ਹਾਂ। ਉਹਨਾਂ ਅੰਮ੍ਰਿਤਸਰ ਕੋਠੀ ਲੈ ਲਈ। ਹੁਣ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਬਿਨਾਂ ਦਵਾਈ ਤੋਂ ਬੱਚੇ ਠੀਕ ਹੋ ਗਏ ਉਹਨਾਂ ਦੇ, ਆਪ ਵੀ ਠੀਕ ਆ ਉਹ। ਤੇ ਉਹ 3 ਮਹੀਨੇ ਤੋਂ ਆਪਣਾ ਘਰ-ਬਾਰ ਛੱਡ ਕੇ ਤੇ ਅੰਮ੍ਰਿਤਸਰ ਮਕਾਨ ਲੈ ਲਿਆ ਉਹਨਾਂ ਨੇ।
ਵੇਖੋ ਜੀ, ਅਸੀਂ ਅਸਲ ਦੇ ਵਿੱਚ ਪਹਿਲਾਂ ਹੀ ਦੁਖੀ ਆਂ, ਪਹਿਲਾਂ ਹੀ ਪੀੜਤ ਆਂ, ਤੇ ਸਾਡੇ ਜਿਹੜੇ ਆ ਨਾ, ਤੁਸੀਂ ਹੁਣ ਜਿਹੜੇ ਜ਼ਖਮ ਆ ਉਹਨਾਂ ਤੇ ਨਾ ਆਣ ਕੇ ਤੇ ਆਪਣਾ ਜਿਹੜਾ ਹੈਗਾ ਉੱਥੇ ਤੁਸੀਂ ਉਹ ਬਣਾਇਆ ਜਿਹੜਾ ਨੀਂਹ ਪੱਥਰ ਰੱਖਿਆ ਵਾ, ਉਹਨੂੰ ਕੀ ਕਰੋ ਭਾਈ, ਕੀ ਕਰਨਾ ਉਹਨੂੰ ਨੀਂਹ ਪੱਥਰ ਨੂੰ? ਹੈਂ? ਆਪਣੇ ਹੱਥੀਂ ਜਿਹੜਾ ਵਾ ਉਹਨੂੰ ਚੁੱਕ ਦਿੱਤਾ ਜਾਵੇ, ਕਿਉਂਕਿ ਲੋਕਾਂ ਦਾ ਫੈਸਲਾ ਵਾ, ਇਹ ਇਕੱਲੇ ਸਰਪੰਚ ਦਾ ਜਾਂ ਪੰਚ ਦਾ ਫੈਸਲਾ ਨਹੀਂ ਕਿ ਪੰਚਾਂ ਦਾ। ਹੁਣ ਇੱਕ ਚੀਜ਼ ਹੋਰ ਸੋਚਣ ਵਾਲੀ ਹੈ, ਇੱਕ ਹੋਰ ਚੀਜ਼ ਸੋਚਣ ਵਾਲੀ ਹੈ ਮੈਨੂੰ।
ਮੇਰੇ ਵੀਰ ਮੋਗੇ ਤੋਂ ਚੱਲ ਕੇ ਆਏ ਆ, ਹਾਂ, ਜਾਂ ਇੱਥੋਂ ਰੰਗੜ ਲੰਗੋਂ ਆਏ ਆ, ਜੇ ਉੱਥੇ ਕਿਤੇ ਜ਼ਮੀਨ ਤੇ ਨਹੀਂ, ਉੱਥੇ ਪਹਾੜੀਆਂ ਤੇ ਨਹੀਂ ਗੀਆਂ। ਹਾਂ। ਜ਼ਮੀਨਾਂ ਨਾ, ਹਾਂ। ਆਪਾਂ ਉੱਥੇ ਵੀ ਜ਼ਮੀਨ ਖਰੀਦ ਸਕਦੇ ਹਾਂ। ਜੇ 60 ਲੱਖ ਨੂੰ ਆਪਾਂ ਇੱਥੇ ਲੈ ਸਕਦੇ ਹਾਂ ਤੇ ਉੱਥੇ ਕਿਤੇ ਕਿੰਨੀ ਕੁ ਮਹਿੰਗੀ ਹੈ।
ਮਹਿੰਗੀ ਲੈ ਲੈਂਦੇ। ਹਾਂ, ਬਿਲਕੁਲ। ਤੁਹਾਡਾ ਪਿੰਡ ਕਿਹੜਾ ਜੀ ਆਪਣਾ ਦੱਸਿਆ? ਰੰਗੜ ਨੰਗਲ? ਰੰਗੜ ਨੰਗਲ। ਇੱਕ ਚੀਜ਼ ਹੋਰ ਮੈਨੂੰ ਦੱਸੋ, ਤੁਸੀਂ ਜ਼ਿਮੀਂਦਾਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ, ਤੁਹਾਡੀ ਆਪਣੀ ਖੁਦ ਦੀ ਲੈਂਡ ਕਿੰਨੀ ਆ? ਬੜਾ ਵਧੀਆ ਸਵਾਲ ਆ। ਖੁਦ ਦੀ ਲੈਂਡ ਕਿੰਨੀ?
34-35 ਕਿੱਲੇ।
34-35 ਕਿੱਲੇ। ਰੰਗੜ ਨੰਗਲ ਇੱਥੋਂ ਕਿੰਨੇ ਕਿਲੋਮੀਟਰ ਦੂਰ ਆ?
8 ਕੁ ਕਿਲੋਮੀਟਰ।
8 ਕਿਲੋਮੀਟਰ ਦੂਰ। ਰੰਗੜ ਨੰਗਲ ਪਿੰਡ ਦੇ ਵਿੱਚ ਇਹ ਸ਼ੈਲਰ ਕਿਉਂ ਨਹੀਂ ਲਾਇਆ ਗਿਆ?
ਜਗ੍ਹਾ ਨਹੀਂ ਮਿਲਦੀ।
35 ਕਿੱਲੇ ਖੁਦ ਦੇ ਆ।
ਨਹੀਂ, ਨਹੀਂ, ਇਹਦੇ ਵਾਸਤੇ ਤੁਸੀਂ ਸਿਆਣੇ ਜੇ, ਕੋਟੇਸ਼ਨਾਂ ਹੁੰਦੀਆਂ ਵਾ।
ਹਾਂ।
ਤੇ ਪਿੰਡ ਤੋਂ, ਹਾਂ, ਸਰਕਾਰੀ ਸਕੂਲ, ਹਸਪੀਟਲ, ਗੁਰਦੁਆਰਾ, ਹਾਂ, 500 ਮੀਟਰ 'ਚ ਕੋਈ ਵੀ ਚੀਜ਼ ਲਾਗੇ ਨਹੀਂ ਹੋਣੀ ਚਾਹੀਦੀ। ਹਾਂ। ਉਹ ਜਗ੍ਹਾ ਕਿਤੇ ਕਿਤੇ ਹੀ ਮਿਲਦੀ ਹੈ। ਫਿਰ 22 ਫੁੱਟ ਰਸਤਾ ਹੋਣਾ ਚਾਹੀਦਾ ਵਾ। ਬਹੁਤੇ ਜਿਹੜੇ ਨਹੀਂ, ਸਾਡੇ ਨਹੀਂ ਗਾ ਰਸਤਾ, ਸਾਡੇ ਪਿੰਡ ਦੇ ਨਾਲ ਨਾਲ ਹੀ ਜ਼ਮੀਨ ਆ।
ਤੁਹਾਡੀ ਜ਼ਮੀਨ ਨੂੰ ਰਸਤਾ ਕਿੰਨੇ ਦਾ? ਤੇ ਪਰ ਇੱਕ ਚੀਜ਼ ਹੋਰ ਆ।
ਹਾਂਜੀ।
ਪਿੰਡ ਦੇ ਵਿੱਚ ਹੋਰ ਵੀ ਤੇ ਜ਼ਮੀਨਾਂ ਲਾਗੇ ਸ਼ਾਗੇ ਮਿਲ ਸਕਦੀਆਂ, ਰੰਗੜ ਦੰਗਲ ਦੇ ਲਾਗੇ ਤਾਂ ਬਥੇਰਾ 60 ਲੱਖ ਰੁਪਈਆ ਇੱਥੇ ਸਾਡੇ ਪਿੰਡ ਚੋਂ ਆਣ ਕੇ ਖਰਚਿਆ ਵਾ, ਲਾਗੇ ਸ਼ਾਗੇ ਉੱਥੇ ਮੇਰੇ ਖਿਆਲ ਨਾਲ 80 ਲੱਖ ਜਾਂ ਕਰੋੜ ਖਰਚ ਦਿੰਦੇ ਤੇ ਬਹੁਤ ਸੌਖਾ ਆਉਂਦਾ, ਨਾਲੇ ਉਸੇ ਵੇਲੇ ਲਾਗੇ ਘਰ ਦੇ ਫੈਕਟਰੀ ਹੁੰਦੀ।
ਸਾਨੂੰ 2 ਸਾਲ ਹੋ ਗਏ ਆ ਜੀ, ਜੀਟੀ ਰੋਡ ਤੇ ਨਹੀਂ ਲੱਗਦਾ।
ਹਾਈਵੇ ਤੇ ਲੱਗਦਾ ਨਹੀਂ ਭਾਜੀ।
ਮਤਲਬ ਕੋਟੇਸ਼ਨਾਂ ਹੁੰਦੀਆਂ ਵਾ।
ਅੱਛਾ।
ਉਹ ਨਹੀਂ ਪੂਰੀਆਂ ਹੁੰਦੀਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਹਿਲੇ ਲੱਗ ਗਏ, ਉਹ ਲੱਗ ਗਏ, ਹੁਣ ਨਹੀਂ ਲੱਗ ਸਕਦਾ, ਜੀਟੀ ਰੋਡ ਤੇ ਨਹੀਂ ਲੱਗਦਾ।
ਅੱਛਾ, ਜੀਟੀ ਰੋਡ ਤੇ ਨਹੀਂ ਲੱਗ ਸਕਦਾ।
ਲਿੰਕ ਰੋਡ ਤੇ ਹੀ ਲੱਗਣਾ ਵਾ, 22 ਫੁੱਟ ਰਸਤਾ ਹੋਣਾ ਚਾਹੀਦਾ ਵਾ, ਭਾਵੇਂ ਡਰੇਨ ਦਾ ਹੋਵੇ, ਭਾਵੇਂ।
ਤੁਹਾਡਾ ਪਿੰਡ ਕਿਹੜਾ ਜੀ?
ਮੇਰਾ ਵੀ ਰੰਗੜ ਨੰਗਲ ਹੀ ਆ।
ਰੰਗੜ ਨੰਗਲ। ਤੁਸੀਂ ਪਾਰਟਨਰ ਹੋ?
ਨਹੀਂ, ਮੈਂ ਭਾਈਬੰਦੀ ਤੌਰ ਤੇ।
ਭਾਈਬੰਦੀ। ਤੇ ਤੁਸੀਂ ਵੀ ਭਾਈਬੰਦੀ ਭੁਗਤਾ ਦਿੰਦੇ ਕਿਤੇ ਲਾਗੇ ਸ਼ਾਗੇ ਆਪਣੀ। ਤੁਹਾਡੀ ਜ਼ਮੀਨ ਕਿੰਨੀ ਆ?
ਬਰਾਬਰ ਇਕੱਠੀ ਆ ਸਾਡੀ।
ਅੱਛਾ।
ਹਾਂ, ਇੱਕ ਪਰਿਵਾਰ ਹੀ।
500 ਮੀਟਰ ਦੇ ਨਾਲ ਨਾਲ ਹੀ ਆ ਜਾਂ 500 ਮੀਟਰ ਤੋਂ ਗਾਂਹ ਆ? ਜਿਹੜੇ 35 ਕਿੱਲੇ ਆ, 500 ਮੀਟਰ, 1.5 ਕਿਲੋਮੀਟਰ ਤੇ ਚੱਲ ਜਾਂਦੇ ਆ।
ਹੈਂ?
ਜਿਹੜੀ 35 ਕਿੱਲੇ ਜ਼ਮੀਨ ਦੇ ਆ, ਹਾਂ, ਉਹਦਾ ਵਾਇਆ ਕਿੰਨਾ ਬਣ ਜਾਂਦਾ?
ਬਿਲਕੁਲ।
ਹੈਂ? 500 ਮੀਟਰ ਪਿੰਡ ਦੇ ਤੇ 500 ਮੀਟਰ ਤੇ ਇੱਥੇ ਆਪਣੀ ਆ ਡਰੇਨ, ਆਪਣਾ ਸੁਸਾਇਟੀ ਆ। ਹੈਂ? ਇੱਕ ਦੋਵਾਂ ਕਿੱਲੇ ਆ ਤੇ ਜਿਹੜੇ ਬਾਕੀ ਆ ਉਹ ਪਰਾਂ ਚਲੀ ਜਾਂਦੇ 500।
ਅਸਲ ਦੇ ਵਿੱਚ ਕਹਾਣੀ ਪਤਾ ਕੀ ਆ? ਤੁਹਾਡਾ ਪਿੰਡ ਨਹੀਂ ਗਾ, ਤੁਹਾਡਾ ਡਸਟਬਿਨ ਆ। ਡਸਟਬਿਨ ਆ, ਡਸਟਬਿਨ ਆ ਤੁਹਾਡਾ।
ਜਿਹੜਾ ਮਰਜ਼ੀ ਸੁੱਟ ਦੇ ਆ ਕੇ।
ਰਾਣੇ ਨੇ ਨਹੀਂ ਘੱਲੇ ਪਏ ਵੀ,
ਰਾਣੇ ਨੇ ਕੀ ਪਤਾ ਘੱਲ ਤੇ ਵੀ।
ਅਸੀਂ ਤਾਂ ਡਸਟਬਿਨ ਆ ਭੈਣ, ਜਿਹੜਾ ਆਇਆ ਸੁੱਟੋ ਇੱਥੇ, ਜਿਹੜਾ ਆਇਆ ਸੁੱਟੋ ਇੱਥੇ ਗੰਦ ਮੰਦ।
ਚਲੋ ਠੀਕ ਆ ਜੀ, ਇਹ ਮੀਟਿੰਗ ਦੀ ਕਰੀਏ ਸਮਾਪਤੀ ਜੀ। ਤੇ ਤੁਸੀਂ ਪਲੀਜ਼ ਉੱਥੋਂ ਆਪਣਾ ਜੋ ਵੀ ਆ, ਤੁਹਾਨੂੰ ਆਰਡਰ ਜਿਹੜਾ ਵਾ ਪੰਚਾਇਤ ਦੇ ਵੱਲੋਂ ਇੱਕ ਅੱਧੇ ਦਿਨ ਤੱਕ ਤੁਹਾਨੂੰ ਤਿੰਨਾਂ ਪੰਚਾਇਤਾਂ ਦੇ ਵੱਲੋਂ ਨੋਟਿਸ ਨਿਕਲ ਜਾਣਾ ਵਾ, ਤੇ ਉਹਦੀ ਇੰਨ ਬਿੰਨ ਪਾਲਣਾ ਕਰੋ ਤੇ ਆਪਣਾ ਪਲੀਜ਼ ਉੱਥੋਂ ਰਿਮੂਵ ਕਰੋ ਜੋ ਵੀ ਹੈਗਾ। ਇਹ ਪੰਚਾਇਤ ਦਾ ਹੁਕਮ ਹੈ, ਤੁਹਾਡਾ ਹੁਕਮ ਹੈ ਜੀ, ਪਿੰਡ ਦੇ ਲੋਕਾਂ ਦਾ ਹੁਕਮ ਹੈ ਜੀ। ਠੀਕ ਹੈ।
ਬੋਲੇ ਸੋ ਨਿਹਾਲ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।